ਮੰਨਦੇ ਹੋਏ ਇਸ ਵਿਅਕਤੀ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਜਿਸ ਵਿਅਕਤੀ ਨੇ ਕਤਲ ਕੀਤਾ ਉਸਨੇ ਨੌਜਵਾਨ ਨੂੰ ਭਰੋਸੇ 'ਚ ਲੈ ਕੇ ਕਤਲ ਕੀਤਾ। ਜਸ਼ਨ ਹੁਣ ਉੱਥੇ ਕੰਮ ਕਰ ਰਿਹਾ ਸੀ ਕਿਉਂਕਿ ਸਟੂਡੈਂਟ ਵੀਜ਼ਾ ਤੇ ਉਹ ਗਿਆ ਹੋਇਆ ਸੀ। ਪੈਸਿਆਂ ਦੀ ਲੋੜ ਹਰ ਵਿਦਿਆਰਥੀ ਨੂੰ ਹੈ, ਤਾਂ ਟਰੱਕ 'ਚੋਂ ਅਨਲੋਡਿੰਗ ਦਾ ਕੰਮ ਹੁੰਦਾ। ਅਨਲੋਡਿੰਗ ਦਾ ਕੰਮ ਕੀ ਹੈ, ਤੁਹਾਨੂੰ ਸੌਖੇ ਸ਼ਬਦਾਂ 'ਚ ਜੇ ਸਮਝਾਇਆ ਜਾਵੇ ਤਾਂ ਜਿਸ ਤਰ੍ਹਾਂ ਇੱਥੇ
ਜਗ੍ਹਾ ਖਾਲੀ ਕਰ ਗਿਆ ਫੋਟੋ ਦੀ ਤਿੱਗੜੀ ਤੋੜ ਗਿਆ ਸਾਡੇ, ਪਤਾ ਨਹੀਂ ਕਿਹਦੀਆਂ ਨਜ਼ਰਾਂ ਲੱਗ ਗਈਆਂ, ਕੀ ਹੋ ਗਿਆ, ਕੀ ਨਾ ਹੋ ਗਿਆ।
ਕੈਨੇਡਾ ਦੇ ਵਿੱਚ ਅਸੀਂ ਅਕਸਰ ਆਪਣੇ ਨੌਜਵਾਨਾਂ ਨੂੰ ਭੇਜ ਰਹੇ ਹਾਂ, ਪਰ ਇੱਕ ਬਾਈ ਸਾਲਾਂ ਦੇ ਮੁੰਡੇ ਦਾ ਕਤਲ ਹੋ ਚੁੱਕਿਆ ਕੈਨੇਡਾ 'ਚ ਜਦ ਉਹ ਆਪਣਾ ਕੰਮ ਕਰ ਰਿਹਾ ਸੀ। ਦਰਅਸਲ ਟਰੱਕ ਦੇ ਵਿੱਚ ਲੋਡਿੰਗ ਅਨਲੋਡਿੰਗ ਦਾ ਕੰਮ ਹੁੰਦਾ ਕਿਉਂਕਿ ਇਸ ਦੇ ਚਾਰजेस ਜ਼ਿਆਦਾ ਮਿਲਦੇ ਨੇ ਆਮ ਦੇ ਨਾਲੋਂ, ਪਰ ਆਵਰ ਵੇਜ ਜ਼ਿਆਦਾ ਹੁੰਦੀ ਹੈ। ਇੱਥੇ ਜਦ ਕੰਮ ਕਰ ਰਿਹਾ ਸੀ ਬਾਈ ਸਾਲਾਂ ਦਾ ਜਸ਼ਨ, ਉਸ ਨੂੰ ਉੱਥੋਂ ਦੇ ਇੱਕ ਚਾਲੀ ਸਾਲਾਂ ਦੇ ਬੰਦੇ ਨੇ, ਐਡਵਨ ਵਿਸਕਰ ਉਸ ਦਾ ਨਾਂ ਦੱਸਿਆ ਜਾ ਰਿਹਾ, ਜਿਸ ਨੇ ਉਸ ਦਾ ਕਤਲ ਕਰ ਦਿੱਤਾ ਬੰਦੇ ਨੇ। ਚਾਲੀ ਸਾਲ ਦੀ ਉਸ ਦੀ ਉਮਰ ਹੈ। ਕਟਰ ਨਾਲ ਉਸ ਮੁੰਡੇ ਨੂੰ ਵੱਢ ਕੇ ਕਹਿੰਦਾ ਕਹਿੰਦਾ ਉਹ ਮੇਰੇ ਤੋਂ ਤਾਂ ਕਤਲ ਹੋ ਗਿਆ। ਇਹ ਗੱਲ ਜੋ ਦੱਸੀ ਹੈ ਉਸ ਲੜਕੇ ਦੇ ਪਿਤਾ ਨੇ, ਕਿਹਾ ਕਿ ਇਹ ਸਾਰੀ ਜੋ ਵਾਰਦਾਤ ਉੱਥੇ ਵਾਪਰੀ, ਜੋ ਕੁਝ ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਨੇ ਅੱਗੇ ਮੀਡੀਆ ਨੂੰ ਇਹ ਸਾਂਝਾ ਕੀਤਾ। ਇੱਥੇ ਤੁਹਾਨੂੰ ਪੂਰਾ ਮਾਮਲਾ ਦੱਸਦੇ ਆਖਰਕਾਰ ਹੋਇਆ ਕੀ, ਕਿੱਥੋਂ ਦਾ ਇਹ ਨੌਜਵਾਨ ਸੀ, ਕਦੋਂ ਗਿਆ ਸੀ, ਕਿਵੇਂ ਇਹ ਸਭ ਕੁਝ ਹੋਇਆ। ਕੈਨੇਡਾ ਦੇ ਵਿੱਚ ਗਿਆ ਸੀ ਜਸ਼ਨਪ੍ਰੀਤ ਸਿੰਘ ਨਾਂ ਦਾ ਨੌਜਵਾਨ, ਬਾਈ ਸਾਲ ਜਸ਼ਨਪ੍ਰੀਤ ਦੀ ਉਮਰ ਹੈ, ਜਿੱਥੇ ਮਲੇਰਕੋਟਲਾ ਦਾ ਪਿੰਡ ਹੈ ਬਡਲਾ। ਬਡਲਾ ਤੋਂ ਗਿਆ ਸੀ ਐਡਮਿੰਟਨ, ਕੈਨੇਡਾ ਦਾ ਸ਼ਹਿਰ ਹੈ। ਐਡਮਿੰਟਨ ਦੇ ਵਿੱਚ ਬਹੁਤ ਸਾਰੇ ਪੰਜਾਬੀ ਵਸਦੇ ਨੇ ਤੇ ਬਹੁਤ ਉੱਥੇ ਕਾਲਜਸ ਵਗੈਰਾ ਵੀ ਆਸ-ਪਾਸ ਨੇ, ਤੇ ਜਿਸ ਕਰਕੇ ਜੋ ਵਸੋਂ ਹੈ ਉਹ ਕਾਫੀ ਜ਼ਿਆਦਾ ਪੰਜਾਬੀ ਭਾਈਚਾਰੇ ਦੀ। ਪਰ ਹਾਲੀਆ ਸਮੇਂ ਦੇ ਵਿੱਚ ਦੇਖਿਆ ਗਿਆ ਕਿ ਉੱਥੋਂ ਦੀ ਸੋਸ਼ਲ ਮੀਡੀਆ ਦੇ ਉੱਤੇ ਸਿੱਖਾਂ ਪ੍ਰਤੀ ਨਫ਼ਰਤ ਜਾਂ ਫਿਰ ਦਸਤਾਰਧਾਰੀਆਂ ਪ੍ਰਤੀ ਨਫ਼ਰਤ ਬਹੁਤ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸ ਸਭ ਦੇ ਚੱਲਦੇ ਹੀ ਇਸ ਨੌਜਵਾਨ ਦੇ ਪ੍ਰਤੀ ਜੋ ਇਹ ਹਮਲਾ ਕੀਤਾ ਗਿਆ, ਇਸ ਨੂੰ ਪਿਤਾ ਦੇ ਅਨੁਸਾਰ ਇੱਕ ਨਸਲੀ ਹਮਲਾ ਮੰਨਿਆ ਜਾਏ ਕਿ ਇਸ ਨੂੰ ਇੱਕ ਰੇਸਿਜ਼ਮ ਦਾ ਮਾਮਲਾ ਮੰਨਦੇ ਹੋਏ ਇਸ ਵਿਅਕਤੀ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਜਿਸ ਵਿਅਕਤੀ ਨੇ ਕਤਲ ਕੀਤਾ ਉਸਨੇ ਨੌਜਵਾਨ ਨੂੰ ਭਰੋਸੇ 'ਚ ਲੈ ਕੇ ਕਤਲ ਕੀਤਾ। ਜਸ਼ਨ ਹੁਣ ਉੱਥੇ ਕੰਮ ਕਰ ਰਿਹਾ ਸੀ ਕਿਉਂਕਿ ਸਟੂਡੈਂਟ ਵੀਜ਼ਾ ਤੇ ਉਹ ਗਿਆ ਹੋਇਆ ਸੀ। ਪੈਸਿਆਂ ਦੀ ਲੋੜ ਹਰ ਵਿਦਿਆਰਥੀ ਨੂੰ ਹੈ, ਤਾਂ ਟਰੱਕ 'ਚੋਂ ਅਨਲੋਡਿੰਗ ਦਾ ਕੰਮ ਹੁੰਦਾ। ਅਨਲੋਡਿੰਗ ਦਾ ਕੰਮ ਕੀ ਹੈ, ਤੁਹਾਨੂੰ ਸੌਖੇ ਸ਼ਬਦਾਂ 'ਚ ਜੇ ਸਮਝਾਇਆ ਜਾਵੇ ਤਾਂ ਜਿਸ ਤਰ੍ਹਾਂ ਇੱਥੇ ਆਪਣੇ ਮਜ਼ਦੂਰ ਉੱਥੋਂ ਟਰੱਕ ਦੇ ਵਿੱਚੋਂ ਝੋਨੇ ਦੀਆਂ ਬੋਰੀਆਂ ਲਾਹੁੰਦੇ ਨੇ ਜਾਂ ਫਿਰ ਕੋਈ ਹੋਰ ਸਮਾਨ ਲਾਹੁੰਦੇ ਨੇ, ਉਸੇ ਤਰੀਕੇ ਦੇ ਨਾਲ ਜਦ ਉੱਥੋਂ ਟਰੱਕ 'ਚੋਂ ਸਮਾਨ ਲਾਹ ਕੇ ਕਿਸੇ ਗੋਦਾਮ 'ਚ ਭਰਿਆ ਜਾਂਦਾ, ਜਿਸ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਅਨਲੋਡਿੰਗ ਕਹਿ ਦਿੰਦੇ ਨੇ, ਕਿ ਉਸ ਤੋਂ ਜੋ ਲੋਡ ਉਸ ਤੇ ਪਾਇਆ ਹੋਇਆ ਉਸ ਨੂੰ ਹੇਠਾਂ ਉਤਾਰਨਾ, ਸਮਾਨ ਹੇਠਾਂ ਉਤਾਰਨਾ। ਇਸੇ ਉਤਾਰਨ ਦੇ ਕੰਮ ਦੇ ਵਿੱਚ ਆਮ ਦੇ ਨਾਲੋਂ ਜੋ ਹੋਟਲ ਵਗੈਰਾ ਦੇ ਵਿੱਚ ਕੰਮ ਕਰਦੇ ਆ ਪੈਸੇ ਜ਼ਿਆਦਾ ਮਿਲਦੇ ਆ। ਇਸੇ ਲਈ ਜਸ਼ਨ ਵੀ ਇਹ ਕੰਮ ਕਰ ਰਿਹਾ ਸੀ, ਪਰ ਉੱਥੇ ਹੀ ਜੋ ਨਾਲ ਉਸਦੇ ਕੰਮ ਕਰਨ ਵਾਲਾ ਵਿਅਕਤੀ ਹੈ ਉਸਨੇ ਟਰੱਕ ਦੇ ਅੰਦਰ ਬੁਲਾਇਆ, ਜਿੱਥੇ ਐਡਮਨ ਉਸਦਾ ਨਾਮ ਦੱਸਿਆ ਜਾ ਰਿਹਾ। ਉਸਨੇ ਟਰੱਕ ਦੇ ਅੰਦਰ ਬੁਲਾ ਕੇ ਜਸ਼ਨ ਨੂੰ ਪਹਿਲਾਂ ਤਾਂ ਉਸਦੇ ਨਾਲ ਗੱਲਾਂ ਬਾਤਾਂ ਕੀਤੀਆਂ, ਫਿਰ ਇੱਕ ਬਾਕਸ ਕਟਰ ਹੁੰਦਾ ਜਿਸ ਦੇ ਨਾਲ ਨਾਮ ਹੀ ਦੱਸ ਰਿਹਾ ਕਿ ਬਾਕਸ ਕਟਰ ਜੋ ਬਕਸੇ ਵੱਢਣ ਦੇ ਲਈ ਜਾਂ ਫਿਰ ਬਾਕਸ ਵੱਢਣ ਦੇ ਲਈ ਵਰਤਿਆ ਜਾਂਦਾ, ਉਸੇ ਦੇ ਨਾਲ ਕਤਲ ਕਰ ਦਿੱਤਾ, ਜਸ਼ਨ ਨੂੰ ਬੁਰੀ ਤਰ੍ਹਾਂ ਵੱਢ ਦਿੱਤਾ। ਜਦ ਵੱਢ ਕੇ ਬਾਹਰ ਲਿਆ ਕੇ ਨੌਜਵਾਨ ਦੀ ਲਾਸ਼ ਸੁੱਟ ਦਿੱਤੀ, ਫਿਰ ਅਫਸੋਸ ਕਰਦਾ ਹੋਇਆ ਕਹਿਣ ਲੱਗਿਆ ਇਹ ਮੇਰੇ ਤੋਂ ਕੀ ਹੋ ਗਿਆ, ਇਹ ਮੈਂ ਕੀ ਕਰ ਦਿੱਤਾ। ਇਹ ਹੁਣ ਗੁੱਸੇ ਦਾ ਮਾਮਲਾ ਹੈ, ਨਸ਼ੇ ਦਾ ਮਾਮਲਾ ਹੈ, ਨਸਲੀ ਹਿੰਸਾ ਦਾ ਮਾਮਲਾ ਹੈ, ਇਹ ਤਾਂ ਹੁਣ ਜਾਂਚ ਕਰਨੀ ਹੈ ਪੁਲਿਸ ਨੇ।
ਪਰ ਇਸ ਨੌਜਵਾਨ ਦੇ ਪਿਤਾ ਦਾ ਹੁਣ ਅਪੀਲ ਕੀਤੀ ਹੈ, ਪਿਤਾ ਦੀ ਅਪੀਲ ਹੈ ਉੱਥੋਂ ਦੇ ਅਮਰਜੀਤ ਸੋਹੀ ਨੂੰ, ਜੋ ਕਿ ਉੱਥੋਂ ਦੇ ਮੇਅਰ ਵੀ ਨੇ, ਤਾਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਨੂੰ ਇੱਕ ਨਸਲੀ ਹਿੰਸਾ ਦਾ ਮਾਮਲਾ ਮੰਨਦੇ ਹੋਏ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਤਾਂ ਕਿ ਜੋ ਹੋਰ ਉੱਥੇ ਨੌਜਵਾਨ ਨੇ ਉਹਨਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਸਕੇ, ਕਿਸੇ ਦੀ ਵੀ ਜਾਨ ਨੂੰ ਐਦਾ ਖਤਰਾ ਪੈਦਾ ਨਾ ਹੋਵੇ। ਕੀ ਕੁਝ ਕਿਹਾ ਇਸ ਨੌਜਵਾਨ ਦੇ ਪਿਤਾ ਨੇ ਤੇ ਹੋਰ ਜੋ ਪਰਿਵਾਰਕ ਮੈਂਬਰ ਨੇ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਘਟਨਾ ਜੀ ਸਾਨੂੰ ਤਾਂ ਜੀ ਉੱਧਰੋਂ ਆ ਕੇ ਮੈਸੇਜ ਆਇਆ ਜੀ ਇਹ ਗੱਲ ਦਾ ਕਿ ਤੁਹਾਡੇ ਬੇਟੇ ਦਾ ਕਤਲ ਹੋ ਗਿਆ ਜੀ।
ਹੂੰ ਕਿੱਥੇ ਬੱਚਾ ਗਿਆ ਸੀ ਜੀ?
ਤੇ ਇਨਵਰਟਰ ਤੇ ਜੀ ਬੇਟਾ।
ਹਾਂਜੀ, ਕਿੰਨਾ ਟਾਈਮ ਪਹਿਲਾਂ ਗਿਆ ਸੀ ਜੀ?
ਤੇ ਹੈ ਜੀ, ਇਹ ਗਿਆ ਜੀ ਇੱਥੋਂ ਸਾਡੇ ਕੋਲੋਂ ਛੇ ਦਸੰਬਰ ਨੂੰ ਘਰੋਂ ਗਿਆ, ਸੱਤ ਦੀ ਫਲਾਈਟ ਤੀ ਜੀ ਇਹਦੀ, ਤੇ ਸਾਰੇ ਅੱਠ ਕੁ ਮਹੀਨੇ ਹੋਇਆ।
ਕਿੰਨਾ ਟਾਈਮ ਪਹਿਲਾਂ? ਹੂੰ
ਪਰ ਮੈਂ ਤਾਂ ਇਹੀ ਗੱਲ ਕਹਿਣਾ ਵੀ ਜੇ ਬੱਚਾ ਭੇਜਣਾ ਆਪਾਂ ਤਾਂ ਵਧੀਆ ਡਿਗਰੀ ਕਰਾ ਕੇ ਉਹਨੂੰ ਬੱਚੇ ਨੂੰ ਭੇਜੀਏ, ਉਹਨੂੰ ਉਹਦੇ ਬਾਰੇ ਨੌਲੇਜ ਆਵੇ।
ਹੂੰ
ਜਿਹੜਾ ਆਪਾਂ ਬਾਲ ਪਲੱਸ ਟੂ ਤੋਂ ਬਾਅਦ ਬੱਚਾ ਭੇਜਦੇ ਹਾਂ, ਨਾ ਤਾਂ ਉਹਨੂੰ ਪਤਾ ਹੁੰਦਾ ਉਹਦੇ ਬਾਰੇ ਕਿਸੇ ਗੱਲ ਦਾ, ਨਾ ਉਹਨੂੰ ਆਪਦੇ ਬਗਾਨੇ ਦਾ ਪਤਾ ਹੁੰਦਾ, ਉਹਨੂੰ ਪਤਾ ਨਹੀਂ ਵੀ ਉਹਦਾ ਕੀ ਕਰ ਦੇਵੇ। ਆਪਣਾ ਬੱਚਾ ਇਸੇ ਕਰਕੇ ਉਹਨੇ ਭਰੋਸੇ 'ਚ ਲੈ ਕੇ ਕਤਲਾ ਕੀਤਾ ਗਿਆ। ਹਾਂ ਜੀ,
ਕੀ ਘਟਨਾ ਪਤਾ ਲੱਗਿਆ ਤੁਹਾਨੂੰ, ਹੁਣ ਤੱਕ ਜਾਣਕਾਰੀ ਮਿਲੀ, ਕਿਵੇਂ ਹੋਇਆ?
ਸਾਨੂੰ ਤਾਂ ਜੀ ਇੱਥੋਂ ਜਾਣਕਾਰੀ ਇਹ ਮਿਲਿਆ ਜੀ, ਉਹ ਟ੍ਰਿਮ 'ਤੇ ਕੰਮ ਕਰਦਾ ਸੀ, ਉੱਥੋਂ ਸਮਾਨ ਲਾਹ ਰਿਹਾ ਸੀ ਟਰਾਲੇ 'ਚੋਂ। ਉਹਦੀ ਜ਼ਿੰਮੇਵਾਰੀ ਆ ਵੀ ਟਰਾਲੇ 'ਚੋਂ ਸਮਾਨ ਲਾਹੁਣ ਦੀ, ਥੱਲਿਓਂ ਉਹ ਤੇ ਕੁਦਰਤੀ ਵੀ ਉਹਨੇ ਬੜਿਆ ਬੜੂ ਕੇ ਕਿਵੇਂ ਨਾ ਕਿਵੇਂ ਕਰਕੇ ਵੀ ਟਰਾਲੇ ਦੇ ਵਿੱਚ ਵਾੜ ਲਿਆ। ਟਰਾਲੇ ਦੇ ਵਿੱਚ ਵਾੜ ਕੇ ਉਹਨੇ ਕਤਲ ਕਰ ਦਿਆ ਉਹਦਾ। ਕਤਲ ਕਰਕੇ ਬਾਹਰੇ ਸਿੱਟ ਕੇ ਕਹਿੰਦਾ ਵੀ ਮੇਰੇ ਤੋਂ ਬਾਈ ਗੋਡ, ਮੇਰੇ ਤੋਂ ਇਹਦਾ ਕਤਲ ਹੋ ਗਿਆ।
ਹੂੰ ਮਤਲਬ ਅਫਸੋਸ ਕਰ ਰਿਹਾ ਸੀ ਜਾਂ ਕਹਿ ਰਿਹਾ ਸੀ ਜਾਂ?
ਆਪ ਉਹਨੇ ਮਨਜ਼ੂਰ ਕਰਿਆ ਜੀ, ਅਪਸੈਟ ਕਰ ਰਿਹਾ ਜੀ।
ਹੂੰ ਅੱਛਾ ਜੀ, ਤੇ ਕੀ ਕਹੋਗੇ, ਇਕਲੌਤੇ ਬੱਚੇ ਨੇ ਕਿ ਇੱਕ ਬੱਚੇ ਨੇ ਆਪਣੇ ਜੀ?
ਮੈਂ ਤਾਂ ਜੀ ਹੁਣ ਸਾਰਾ ਬੱਚਿਆਂ ਨੂੰ ਇਹੀ ਕਹਿੰਦਾ ਵੀ ਆਪਣੇ ਬੱਚੇ ਭੇਜੋ ਨਾ ਜੀ, ਆਪਾਂ ਇੰਨੇ ਪਾਲ ਪੋਸ ਕੇ ਬਹੁਤ ਮਿਹਨਤ ਕਰਕੇ ਬੱਚਿਆਂ ਨੂੰ ਪਾਲਦੇ ਹਾਂ, ਅਤੇ ਜੇ ਭੇਜਣਾ ਤਾਂ ਉਹਨੂੰ ਵਧੀਆ ਡਿਗਰੀ ਪ੍ਰੋਪਰ ਕਰਾ ਕੇ ਭੇਜੋ।
ਕੀ ਕਾਰਨ ਕੀ ਲੱਗਦਾ ਜੀ ਆਪਣੇ ਬੱਚਿਆਂ ਨੂੰ ਪੰਜਾਬੀਆਂ ਦੇ ਨਾਲ ਜਾਂ ਫਿਰ ਦਸਤਾਰਧਾਰੀਆਂ ਦੇ ਨਾਲ ਅਜਿਹਾ ਕਿਉਂ?
ਹਾਂ ਜੀ, ਉਹਨਾਂ ਨੂੰ ਪੱਗ ਵਾਲਿਆਂ ਨਾਲ ਨਫ਼ਰਤ ਆਈ ਜ਼ਿਆਦਾ ਤਾਂ ਸਾਨੂੰ ਜਿਹੜੇ ਹਿਸਾਬ 'ਚ ਲੱਗਿਆ ਵੀ ਸਾਡੇ ਬੱਚੇ ਨਾਲ ਇਹੀ ਕਾਰਨ ਹੋਇਆ ਵੀ ਉਹ ਪੱਗ ਬੰਨ੍ਹਦਾ ਸੀ, ਪੱਗ ਕਰਕੇ ਨਫ਼ਰਤ ਨਾਲ ਹੀ ਹੋਇਆ ਇਹ।
ਬਿਲਕੁਲ ਜੀ, ਲੱਗਦਾ ਆਰੋ
ਹਾਂ ਜੀ, ਬਾਕੀ ਹੁਣ ਉੱਥੇ ਪਤਾ ਲੱਗੂ ਜੀ ਜਿਹੜੀ ਵੀ ਕੀ ਪੋਜੀਸ਼ਨ ਆ, ਕੀ ਗੱਲਬਾਤ।
ਆਰੋਪੀ ਨੂੰ ਸਖਤ ਲੱਗਦਾ ਸਜ਼ਾ ਹੋਵੇ ਤਾਂ ਜੋ ਹੋਰਾਂ ਨੂੰ ਪਤਾ ਲੱਗੇ ਜੀ ਅੱਗੇ।
ਹਾਂ ਜੀ, ਆਰੋਪੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ, ਅਸੀਂ ਤਾਂ ਕਹਿੰਦੇ ਜੀ।
ਪਤਾ ਲੱਗਾ ਕਿੱਥੇ ਦਾ ਰਹਿਣ ਵਾਲਾ ਸੀ ਉਹ ਬੰਦਾ ਜੀ
ਉਹ ਯੂਕਰੇਨ ਦਾ ਦੱਸਦੇ ਨੇ ਜੀ ਗੋਰਾ।
ਜਿਹਨੇ ਕਤਲ ਕੀਤਾ ਜੀ?
ਹਾਂਜੀ ਹਾਂਜੀ।
ਇਹਦੇ ਬਾਰੇ ਦੇਖੋ ਜੀ, ਦੁੱਖ ਤਾਂ ਸਾਡੇ ਸਾਰੇ ਪਿੰਡ ਨੂੰ ਆ, ਸਾਰੇ ਇਲਾਕੇ ਨੂੰ ਆ, ਲੇਕਿਨ ਜਿਸ ਤਰ੍ਹਾਂ ਅਸੀਂ ਬਾਹਰ ਨਫ਼ਰਤੀ ਹਿੰਸਾ ਦਾ ਸ਼ਿਕਾਰ ਹੋ ਰਹੇ ਹਾਂ, ਤਾਂ ਸਾਨੂੰ ਆਪਦੇ ਫੈਸਲਿਆਂ ਤੇ ਆਪਦੇ ਬੱਚਿਆਂ ਨੂੰ ਭੇਜਣ ਬਾਰੇ ਪੁਨਰ ਵਿਚਾਰ ਕਰਨਾ ਚਾਹੀਦਾ ਵੀ ਕੀ ਅਸੀਂ ਉੱਥੇ ਜਾ ਕੇ ਸੇਫ ਵੀ ਹਾਂ। ਮੈਨੂੰ ਤਾਂ ਇੰਝ ਲੱਗਦਾ ਵੀ ਅਸੀਂ ਇੱਥੇ ਨਾਲੋਂ ਵੀ ਜ਼ਿਆਦਾ ਉੱਥੇ ਅਨਸੇਫ ਹਾਂ। ਇੱਥੇ ਦੀ ਇੱਥੇ ਤਾਂ ਇਹੋ ਜਿਹੀ ਘਟਨਾ ਕਦੇ ਸੁਣੀ ਨਹੀਂ ਕਿ ਪੰਜਾਬ 'ਚ ਕਿਸੇ ਬੱਚੇ ਨਾਲ ਹੋਏ ਨੇ। ਹੁਣ ਤੱਕ ਦੀਆਂ ਜੋ ਰਿਪੋਰਟਾਂ ਮਿਲੀਆਂ ਨੇ, ਉਹਦੇ ਮੁਤਾਬਕ ਤਾਂ ਇਹ ਗੱਲ ਕਲੀਅਰ ਆ ਵੀ ਬੱਚਾ ਸਾਡਾ ਨਫ਼ਰਤੀ ਹਿੰਸਾ ਦਾ ਸ਼ਿਕਾਰ ਹੋਇਆ, ਤੇ ਸਾਨੂੰ ਇਹਦੇ ਬਾਰੇ ਦੁਬਾਰੇ ਤੋਂ ਸੋਚਣਾ ਚਾਹੀਦਾ। ਆਪਦੇ ਬੱਚੇ ਅਸੀਂ ਭੇਜੇ ਹੋਏ ਨੇ ਸਾਰਿਆਂ ਨੇ, ਤੇ ਵੀ ਇਹ ਸਾਡਾ ਕੀ ਭਵਿੱਖ ਹੈ, ਇਹਦੇ ਬਾਰੇ ਪੁਨਰ ਵਿਚਾਰ ਦੀ ਜ਼ਰੂਰਤ ਹੈ ਸਾਨੂੰ।
ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ ਇੱਧਰ ਵੀ।
ਹਾਂ, ਮਾਹੌਲ ਤਾਂ ਅਸਲ 'ਚ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣੂਗੀ, ਕਿਉਂਕਿ ਮਾਹੌਲ ਸਾਰਾ ਸਰਕਾਰ ਨੇ ਹੀ ਬਣਾਇਆ।
ਹੂੰ।
ਕਿਸੇ ਹੋਰ ਇਲਾਕੇ 'ਚੋਂ ਨਹੀਂ ਜਾ ਰਹੇ, ਪੰਜਾਬ 'ਚੋਂ ਕਿਉਂ ਜਾ ਰਹੇ ਨੇ? ਇਹ ਸਾਰਾ ਸਰਕਾਰ ਦਾ ਤੰਤਰ ਹੁੰਦਾ, ਕੁਛ ਸਿਕਿਉਰਿਟੀ ਏਜੰਸੀਆਂ ਰਾਹੀਂ ਕੁਛ ਇਹੋ ਜਿਹਾ ਮਾਹੌਲ ਬਣਾਉਂਦੇ ਨੇ, ਅਸੀਂ ਭੇਡ ਚਾਲ ਹੋ ਕੇ ਮਗਰ ਲੱਗ ਜਾਂਦੇ ਹਾਂ ਤੇ ਆਪਦੇ ਬੱਚਿਆਂ ਨੂੰ ਬਾਹਰ ਭੇਜੀ ਜਾ ਰਹੇ ਹਾਂ। ਇਹ ਸਾਰੇ ਸਰਕਾਰਾਂ ਦੇ ਕੰਮ ਨੇ ਜੀ, ਕੁਛ ਖੁਫੀਆ ਤੰਤਰ ਕਰਦਾ।
ਬਾ- ਬਾਹਰ ਵੀ ਸੁਰੱਖਿਆ ਦੇਣਾ ਬਣਦਾ ਜੀ ਸਰਕਾਰਾਂ ਦਾ ਜੀ।
ਤੇ ਬਾਹਰ ਤਾਂ ਦੇਖੋ ਜੀ, ਜਿੰਨੀ ਕੁ ਹੈਗੀ ਸੁਰੱਖਿਆ ਹੈਗੀ ਆ ਉਹਨਾਂ ਦੀ ਤਾਂ, ਤੇ ਉਹ ਉਹਨਾਂ ਦਾ ਸਿਸਟਮ ਆ, ਉਹ ਕਰ ਵੀ ਲੈਣਗੇ, ਹੈਂਡਲ ਵੀ ਕਰ ਲੈਣਗੇ, ਇਨਸਾਫ ਵੀ ਮਿਲ ਜੇਗਾ, ਲੇਕਿਨ ਬੱਚਾ ਤਾਂ ਵਾਪਸ ਨਹੀਂ ਆਏਗਾ। ਪਰ ਜਿਹੜੀ ਉੱਥੇ ਨਫ਼ਰਤੀ ਹਿੰਸਾ ਤਾਂ ਉਹਦਾ ਤਾਂ ਕੋਈ ਜਵਾਬ ਨਹੀਂ ਨਾ ਹੈ, ਉਹਦਾ ਤਾਂ ਕੋਈ ਹੱਲ ਨਹੀਂ, ਸਰਕਾਰ ਉਹਦੀ ਕੋਈ ਸਿਕਿਉਰਿਟੀ ਨਹੀਂ ਕਰ ਸਕਦੀ।
ਹਲਕੇ 'ਚ ਦੂ- ਦੂਜੀ ਡੈਥ ਹੈ ਜੀ ਨੌਜਵਾਨ ਦੀ।
ਸੌਰੀ,
ਹਫਤੇ ਵਿੱਚ, ਸੌਰੀ, ਇਸ ਹਲਕੇ 'ਚ ਦੂਸਰੀ ਡੈਥ ਹੈ ਜੀ ਇਸ।
ਹਾਂਜੀ, ਇਸ ਹਲਕੇ 'ਚ ਦੂਸਰੀ ਡੈਥ ਆ ਤੇ ਲਗਭਗ ਇੱਕੋ ਹੀ ਗੱਲ ਆ ਦੋਨਾਂ ਦੇ ਵਿੱਚ।
ਉਸੇ ਤਰ੍ਹਾਂ ਕਤਲ ਹੋਇਆ।
ਹਾਂ, ਉਸੇ ਤਰ੍ਹਾਂ ਇੱਕੋ ਤਰੀਕੇ ਨਾਲ ਕਤਲ ਹੋਇਆ ਤੇ ਇੱਕੋ ਹੀ ਜਿਹੇ ਕਾਰਨ ਲੱਗਦੇ ਨੇ ਦੋਨਾਂ ਦੇ ਵਿੱਚ।
ਲੱਗਦਾ ਕਿ ਨਫ਼ਰਤ
ਬਿਲਕੁਲ, ਮੈਨੂੰ ਤਾਂ ਟੋਟਲੀ ਇਹ ਨਫ਼ਰਤ ਦਾ ਸ਼ਿਕਾਰ ਹੋਇਆ ਲੱਗਦਾ ਸਾਡਾ ਬੱਚਾ।
ਨਹੀਂ, ਦਸਤਾਰ ਬੰਨਣਾ ਜਾਂ ਸਰਦਾਰ ਹੋਣਾ ਹਾਲਾਂਕਿ।
ਹਾਂ, ਇਹ ਵੀ ਕਾਰਨ ਹੋ ਸਕਦਾ, ਹੋ ਸਕਦਾ ਉਹਨੂੰ ਮੁਸਲਮਾਨ ਸਮਝ ਕੇ ਤੇ ਹਿੰਸਾ ਦਾ ਸ਼ਿਕਾਰ ਹੋਇਆ ਹੋਵੇ, ਲੇਕਿਨ ਹੈ ਚਾਹੇ ਕਾਰਨ ਕੁਝ ਵੀ ਹੈ, ਹੈ ਤਾਂ ਨਸਲੀ ਹਿੰਸਾ ਹੀ ਨਾ, ਚਾਹੇ ਪੰਜਾਬੀ ਹੋਣ ਵਜ੍ਹਾ ਕਰਕੇ, ਚਾਹੇ ਸਿੱਖ ਹੋਣ ਵਜ੍ਹਾ ਕਰਕੇ, ਮੁਸਲਮਾਨ ਕਰਕੇ, ਏਸ਼ੀਅਨ ਕਰਕੇ, ਕੋਈ ਵੀ ਕਾਰਨ ਹੋ ਸਕਦਾ, ਲੇਕਿਨ ਅਲਟੀਮੇਟਲੀ ਤਾਂ ਨਫਰਤੀ ਹਿੰਸਾ ਹੈ।
ਜਗ੍ਹਾ ਖਾਲੀ ਕਰ ਗਿਆ ਫੋਟੋ ਦੀ ਤੇ ਗਿਣੀ ਤੋੜ ਗਿਆ ਸਾਡੇ, ਪਤਾ ਨਹੀਂ ਕਿਹਦੀਆਂ ਨਜ਼ਰਾਂ ਲੱਗ ਗਈਆਂ, ਕੀ ਹੋ ਗਿਆ, ਕੀ ਨਾ ਹੋ ਗਿਆ।
ਕੈਨੇਡਾ ਦੇ ਵਿੱਚ ਅਸੀਂ ਅਕਸਰ ਆਪਣੇ ਨੌਜਵਾਨਾਂ ਨੂੰ ਭੇਜ ਰਹੇ ਹਾਂ, ਪਰ ਇੱਕ ਬਾਈ ਸਾਲਾਂ ਦੇ ਮੁੰਡੇ ਦਾ ਕਤਲ ਹੋ ਚੁੱਕਿਆ ਕੈਨੇਡਾ 'ਚ ਜਦ ਉਹ ਆਪਣਾ ਕੰਮ ਕਰ ਰਿਹਾ ਸੀ। ਦਰਅਸਲ ਟਰੱਕ ਦੇ ਵਿੱਚ ਲੋਡਿੰਗ ਅਨਲੋਡਿੰਗ ਦਾ ਕੰਮ ਹੁੰਦਾ, ਕਿਉਂਕਿ ਇਸ ਦੇ ਚਾਰजेस ਜ਼ਿਆਦਾ ਮਿਲਦੇ ਨੇ ਆਮ ਦੇ ਨਾਲੋਂ, ਪਰ ਔਰ ਵੇਜ ਜ਼ਿਆਦਾ ਹੁੰਦੀ ਹੈ। ਇੱਥੇ ਜਦ ਕੰਮ ਕਰ ਰਿਹਾ ਸੀ ਬਾਈ ਸਾਲਾਂ ਦਾ ਜਸ਼ਨ, ਉਸ ਨੂੰ ਉੱਥੋਂ ਦੇ ਇੱਕ ਚਾਲੀ ਸਾਲਾਂ ਦੇ ਬੰਦੇ ਨੇ, ਐਡਵਨ ਵਿਸਕਰ ਉਸ ਦਾ ਨਾਂ ਦੱਸਿਆ ਜਾ ਰਿਹਾ, ਜਿਸ ਨੇ ਉਸ ਦਾ ਕਤਲ ਕਰ ਦਿੱਤਾ ਬੰਦੇ ਨੇ। ਚਾਲੀ ਸਾਲ ਦੀ ਉਸ ਦੀ ਉਮਰ ਹੈ। ਕਟਰ ਨਾਲ ਉਸ ਮੁੰਡੇ ਨੂੰ ਵੱਢ ਕੇ ਕਹਿੰਦਾ ਕਹਿੰਦਾ ਉਹ ਮੇਰੇ ਤੋਂ ਤਾਂ ਕਤਲ ਹੋ ਗਿਆ। ਇਹ ਗੱਲ ਜੋ ਦੱਸੀ ਹੈ ਉਸ ਲੜਕੇ ਦੇ ਪਿਤਾ ਨੇ, ਕਿਹਾ ਕਿ ਇਹ ਸਾਰੀ ਜੋ ਵਾਰਦਾਤ ਉੱਥੇ ਵਾਪਰੀ, ਜੋ ਕੁਝ ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਨੇ ਅੱਗੇ ਮੀਡੀਆ ਨੂੰ ਇਹ ਸਾਂਝਾ ਕੀਤਾ। ਇੱਥੇ ਤੁਹਾਨੂੰ ਪੂਰਾ ਮਾਮਲਾ ਦੱਸਦੇ ਆਖਰਕਾਰ ਹੋਇਆ ਕਿ ਕਿੱਥੋਂ ਦਾ ਇਹ ਨੌਜਵਾਨ ਸੀ, ਕਦੋਂ ਗਿਆ ਸੀ, ਕਿਵੇਂ ਇਹ ਸਭ ਕੁਝ ਹੋਇਆ। ਕੈਨੇਡਾ ਦੇ ਵਿੱਚ ਗਿਆ ਸੀ ਜਸ਼ਨਪ੍ਰੀਤ ਸਿੰਘ ਨਾਂ ਦਾ ਨੌਜਵਾਨ, ਬਾਈ ਸਾਲ ਜਸ਼ਨਪ੍ਰੀਤ ਦੀ ਉਮਰ ਹੈ, ਜਿੱਥੇ ਮਲੇਰਕੋਟਲਾ ਦਾ ਪਿੰਡ ਹੈ ਬਡਲਾ, ਬਡਲਾ ਤੋਂ ਗਿਆ ਸੀ ਐਡਮਿੰਟਨ, ਕੈਨੇਡਾ ਦਾ ਸ਼ਹਿਰ ਹੈ। ਐਡਮਿੰਟਨ ਦੇ ਵਿੱਚ ਬਹੁਤ ਸਾਰੇ ਪੰਜਾਬੀ ਵਸਦੇ ਨੇ ਤੇ ਬਹੁਤ ਉੱਥੇ ਕਾਲਜਸ ਵਗੈਰਾ ਵੀ ਆਸ-ਪਾਸ ਨੇ, ਤੇ ਜਿਸ ਕਰਕੇ ਜੋ ਵਸੋਂ ਹੈ ਉਹ ਕਾਫੀ ਜ਼ਿਆਦਾ ਪੰਜਾਬੀ ਭਾਈਚਾਰੇ ਦੀ, ਪਰ ਹਾਲੀਆ ਸਮੇਂ ਦੇ ਵਿੱਚ ਦੇਖਿਆ ਗਿਆ ਕਿ ਉੱਥੋਂ ਦੀ ਸੋਸ਼ਲ ਮੀਡੀਆ ਦੇ ਉੱਤੇ ਸਿੱਖਾਂ ਪ੍ਰਤੀ ਨਫ਼ਰਤ ਜਾਂ ਫਿਰ ਦਸਤਾਰਧਾਰੀਆਂ ਪ੍ਰਤੀ ਨਫ਼ਰਤ ਬਹੁਤ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸ ਸਭ ਦੇ ਚੱਲਦੇ ਹੀ ਇਸ ਨੌਜਵਾਨ ਦੇ ਪ੍ਰਤੀ ਜੋ ਇਹ ਹਮਲਾ ਕੀਤਾ ਗਿਆ, ਇਸ ਨੂੰ ਪਿਤਾ ਦੇ ਅਨੁਸਾਰ ਇੱਕ ਨਸਲੀ ਹਮਲਾ ਮੰਨਿਆ ਜਾਏ ਕਿ ਇਸ ਨੂੰ ਇੱਕ ਰੇਸਿਜ਼ਮ ਦਾ ਮਾਮਲਾ ਮੰਨਦੇ ਹੋਏ ਇਸ ਵਿਅਕਤੀ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਜਿਸ ਵਿਅਕਤੀ ਨੇ ਕਤਲ ਕੀਤਾ ਉਸਨੇ ਨੌਜਵਾਨ ਨੂੰ ਭਰੋਸੇ 'ਚ ਲੈ ਕੇ ਕਤਲ ਕੀਤਾ। ਜਸ਼ਨ ਹੁਣ ਉੱਥੇ ਕੰਮ ਕਰ ਰਿਹਾ ਸੀ ਕਿਉਂਕਿ ਸਟੂਡੈਂਟ ਵੀਜ਼ਾ ਤੇ ਉਹ ਗਿਆ ਹੋਇਆ ਸੀ, ਪੈਸਿਆਂ ਦੀ ਲੋੜ ਹਰ ਵਿਦਿਆਰਥੀ ਨੂੰ ਹੈ, ਤਾਂ ਟਰੱਕ 'ਚੋਂ ਅਨਲੋਡਿੰਗ ਦਾ ਕੰਮ ਹੁੰਦਾ। ਅਨਲੋਡਿੰਗ ਦਾ ਕੰਮ ਕੀ ਹੈ, ਤੁਹਾਨੂੰ ਸੌਖੇ ਸ਼ਬਦਾਂ 'ਚ ਜੇ ਸਮਝਾਇਆ ਜਾਵੇ ਤਾਂ ਜਿਸ ਤਰ੍ਹਾਂ ਇੱਥੇ ਆਪਣੇ ਮਜ਼ਦੂਰ ਉੱਥੋਂ ਟਰੱਕ ਦੇ ਵਿੱਚੋਂ ਝੋਨੇ ਦੀਆਂ ਬੋਰੀਆਂ ਲਾਹੁੰਦੇ ਨੇ ਜਾਂ ਫਿਰ ਕੋਈ ਹੋਰ ਸਮਾਨ ਲਾਹੁੰਦੇ ਨੇ, ਉਸੇ ਤਰੀਕੇ ਦੇ ਨਾਲ ਜਦ ਉੱਥੋਂ ਟਰੱਕ 'ਚੋਂ ਸਮਾਨ ਲਾਹ ਕੇ ਕਿਸੇ ਗੋਦਾਮ 'ਚ ਭਰਿਆ ਜਾਂਦਾ, ਜਿਸ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਅਨਲੋਡਿੰਗ ਕਹਿ ਦਿੰਦੇ ਨੇ, ਕਿ ਉਸ ਤੋਂ ਜੋ ਲੋਡ ਉਸ ਤੇ ਪਾਇਆ ਹੋਇਆ ਉਸ ਨੂੰ ਹੇਠਾਂ ਉਤਾਰਨਾ, ਸਮਾਨ ਹੇਠਾਂ ਉਤਾਰਨਾ। ਇਸੇ ਉਤਾਰਨ ਦੇ ਕੰਮ ਦੇ ਵਿੱਚ ਆਮ ਦੇ ਨਾਲੋਂ ਜੋ ਹੋਟਲ ਵਗੈਰਾ ਦੇ ਵਿੱਚ ਕੰਮ ਕਰਦੇ ਆ ਪੈਸੇ ਜ਼ਿਆਦਾ ਮਿਲਦੇ ਆ, ਇਸੇ ਲਈ ਜਸ਼ਨ ਵੀ ਇਹ ਕੰਮ ਕਰ ਰਿਹਾ ਸੀ। ਪਰ ਉੱਥੇ ਹੀ ਜੋ ਨਾਲ ਉਸਦੇ ਕੰਮ ਕਰਨ ਵਾਲਾ ਵਿਅਕਤੀ ਹੈ ਉਸਨੇ ਟਰੱਕ ਦੇ ਅੰਦਰ ਬੁਲਾਇਆ, ਜਿੱਥੇ ਐਡਮਨ ਉਸਦਾ ਨਾਮ ਦੱਸਿਆ ਜਾ ਰਿਹਾ, ਉਸਨੇ ਟਰੱਕ ਦੇ ਅੰਦਰ ਬੁਲਾ ਕੇ ਜਸ਼ਨ ਨੂੰ ਪਹਿਲਾਂ ਤਾਂ ਉਸਦੇ ਨਾਲ ਗੱਲਾਂ ਬਾਤਾਂ ਕੀਤੀਆਂ, ਫਿਰ ਇੱਕ ਬਾਕਸ ਕਟਰ ਹੁੰਦਾ ਜਿਸ ਦੇ ਨਾਲ ਨਾਮ ਹੀ ਦੱਸ ਰਿਹਾ ਕਿ ਬਾਕਸ ਕਟਰ ਜੋ ਬਕਸੇ ਵੱਢਣ ਦੇ ਲਈ ਜਾਂ ਫਿਰ ਬਾਕਸ ਵੱਢਣ ਦੇ ਲਈ ਵਰਤਿਆ ਜਾਂਦਾ, ਉਸੇ ਦੇ ਨਾਲ ਕਤਲ ਕਰ ਦਿੱਤਾ, ਜਸ਼ਨ ਨੂੰ ਬੁਰੀ ਤਰ੍ਹਾਂ ਵੱਢ ਦਿੱਤਾ। ਜਦ ਵੱਢ ਕੇ ਬਾਹਰ ਲਿਆ ਕੇ ਨੌਜਵਾਨ ਦੀ ਲਾਸ਼ ਸੁੱਟ ਦਿੱਤੀ, ਫਿਰ ਅਫਸੋਸ ਕਰਦਾ ਹੋਇਆ ਕਹਿਣ ਲੱਗਿਆ ਇਹ ਮੇਰੇ ਤੋਂ ਕੀ ਹੋ ਗਿਆ, ਇਹ ਮੈਂ ਕੀ ਕਰ ਦਿੱਤਾ। ਇਹ ਹੁਣ ਗੁੱਸੇ ਦਾ ਮਾਮਲਾ ਹੈ, ਨਸ਼ੇ ਦਾ ਮਾਮਲਾ ਹੈ, ਨਸਲੀ ਹਿੰਸਾ ਦਾ ਮਾਮਲਾ ਹੈ, ਇਹ ਤਾਂ ਹੁਣ ਜਾਂਚ ਕਰਨੀ ਹੈ ਪੁਲਿਸ ਨੇ। ਪਰ ਇਸ ਨੌਜਵਾਨ ਦੇ ਪਿਤਾ ਦਾ ਹੁਣ ਅਪੀਲ ਕੀਤੀ ਹੈ, ਪਿਤਾ ਦੀ ਅਪੀਲ ਹੈ ਉੱਥੋਂ ਦੇ ਅਮਰਜੀਤ ਸੋਹੀ ਨੂੰ, ਜੋ ਕਿ ਉੱਥੋਂ ਦੇ ਮੇਅਰ ਵੀ ਨੇ, ਤਾਂ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਨੂੰ ਇੱਕ ਨਸਲੀ ਹਿੰਸਾ ਦਾ ਮਾਮਲਾ ਮੰਨਦੇ ਹੋਏ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਜੋ ਹੋਰ ਉੱਥੇ ਨੌਜਵਾਨ ਨੇ ਉਹਨਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਸਕੇ, ਕਿਸੇ ਦੀ ਵੀ ਜਾਨ ਨੂੰ ਐਦਾ ਖਤਰਾ ਪੈਦਾ ਨਾ ਹੋਵੇ। ਕੀ ਕੁਝ ਕਿਹਾ ਇਸ ਨੌਜਵਾਨ ਦੇ ਪਿਤਾ ਨੇ ਤੇ ਹੋਰ ਜੋ ਪਰਿਵਾਰਕ ਮੈਂਬਰ ਨੇ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਘਟਨਾ ਜੀ ਸਾਨੂੰ ਤਾਂ ਜੀ ਉੱਧਰੋਂ ਆ ਕੇ ਮੈਸੇਜ ਆਇਆ ਜੀ ਇਹ ਗੱਲ ਦਾ ਵੀ ਤੁਹਾਡੇ ਬੇਟੇ ਦਾ ਕਤਲ ਹੋ ਗਿਆ ਜੀ।
ਹੂੰ ਕਿੱਥੇ ਬੱਚਾ ਗਿਆ ਸੀ ਜੀ?
ਤੇ ਇਨਵਰਟਨ ਤੇ ਜੀ ਬੇਟਾ।
ਹਾਂਜੀ, ਕਿੰਨਾ ਟਾਈਮ ਪਹਿਲਾਂ ਗਿਆ ਸੀ ਜੀ?
ਤੇ ਹੈ ਜੀ, ਇਹ ਗਿਆ ਜੀ ਇੱਥੋਂ ਸਾਡੇ ਕੋਲੋਂ ਛੇ ਦਸੰਬਰ ਨੂੰ ਘਰੋਂ ਗਿਆ, ਸੱਤ ਦੀ ਫਲਾਈਟ ਤੀ ਜੀ ਇਹਦੀ, ਤੇ ਸਾਰੇ ਅੱਠ ਕੁ ਮਹੀਨੇ ਹੋਇਆ।
ਕਿੰਨਾ ਟਾਈਮ ਪਹਿਲਾਂ? ਹੂੰ
ਪਰ ਮੈਂ ਤਾਂ ਇਹੀ ਗੱਲ ਕਹਿਣਾ ਵੀ ਜੇ ਬੱਚਾ ਭੇਜਣਾ ਆਪਾਂ ਤਾਂ ਵਧੀਆ ਡਿਗਰੀ ਕਰਾ ਕੇ ਉਹਨੂੰ ਬੱਚੇ ਨੂੰ ਭੇਜੀਏ, ਉਹਨੂੰ ਉਹਦੇ ਬਾਰੇ ਨੌਲੇਜ ਆਵੇ।
ਹੂੰ
ਜਿਹੜਾ ਆਪਾਂ ਬਾਲ ਪਲੱਸ ਟੂ ਤੋਂ ਬਾਅਦ ਬੱਚਾ ਭੇਜਦੇ ਹਾਂ, ਨਾ ਤਾਂ ਉਹਨੂੰ ਪਤਾ ਹੁੰਦਾ ਉਹਦੇ ਬਾਰੇ ਕਿਸੇ ਗੱਲ ਦਾ, ਨਾ ਉਹਨੂੰ ਆਪਦੇ ਬੇਗਾਨੇ ਦਾ ਪਤਾ ਹੁੰਦਾ, ਉਹਨੂੰ ਪਤਾ ਨਹੀਂ ਵੀ ਉਹਦਾ ਕੀ ਕਰ ਦੇਵੇ। ਉਹ ਆਪਣਾ ਬੱਚਾ ਇਸੇ ਕਰਕੇ ਉਹਨੇ ਭਰੋਸੇ 'ਚ ਲੈ ਕੇ ਕਤਲਾ ਕੀਤਾ ਗਿਆ। ਹਾਂਜੀ,
ਕੀ ਘਟਨਾ ਪਤਾ ਲੱਗਿਆ ਤੁਹਾਨੂੰ, ਹੁਣ ਤੱਕ ਜਾਣਕਾਰੀ ਮਿਲੀ, ਕਿਵੇਂ ਹੋਇਆ?
ਸਾਨੂੰ ਤਾਂ ਜੀ ਇੱਥੋਂ ਜਾਣਕਾਰੀ ਇਹ ਮਿਲਿਆ ਜੀ, ਉਹ ਟ੍ਰਿਮ ਤੇ ਕੰਮ ਕਰਦਾ ਸੀ, ਉੱਥੋਂ ਸਮਾਨ ਲਾਹ ਰਿਹਾ ਸੀ ਟਰਾਲੇ 'ਚੋਂ। ਉਹਦੀ ਜ਼ਿੰਮੇਵਾਰੀ ਆ ਵੀ ਟਰਾਲੇ 'ਚੋਂ ਸਮਾਨ ਲਾਹੁਣ ਦੀ, ਥੱਲਿਓਂ ਉਹ ਤੇ ਕੁਦਰਤੀ ਵੀ ਉਹਨੇ ਬੜਿਆ ਬੜੂ ਕੇ ਕਿਵੇਂ ਨਾ ਕਿਵੇਂ ਕਰਕੇ ਵੀ ਟਰਾਲੇ ਦੇ ਵਿੱਚ ਵਾੜ ਲਿਆ। ਟਰਾਲੇ ਦੇ ਵਿੱਚ ਵਾੜ ਕੇ ਉਹਨੇ ਕਤਲ ਕਰ ਦਿਆ ਉਹਦਾ। ਕਤਲ ਕਰਕੇ ਬਾਹਰੇ ਸਿੱਟ ਕੇ ਕਹਿੰਦਾ ਵੀ ਮੇਰੇ ਤੋਂ ਬਾਈ ਗੋਡ ਮੇਰੇ ਤੋਂ ਇਹਦਾ ਕਤਲ ਹੋ ਗਿਆ।
ਹੂੰ ਮਤਲਬ ਅਫਸੋਸ ਕਰ ਰਿਹਾ ਸੀ ਜਾਂ ਕਹਿ ਰਿਹਾ ਸੀ ਜਾਂ?
ਆਪ ਉਹਨੇ ਮਨਜ਼ੂਰ ਕਰਿਆ ਜੀ,
ਐਕਸੈਪਟ ਕਰ ਲਿਆ।
ਅਪਸੈਟ ਕਰ ਰਿਹਾ ਜੀ।
ਹੂੰ ਅੱਛਾ ਜੀ, ਤੇ ਕੀ ਕਹੋਗੇ, ਇਕਲੌਤੇ ਬੱਚੇ ਨੇ ਕਿ ਇੱਕ ਬੱਚੇ ਨੇ ਆਪਣੇ ਜੀ?
ਮੈਂ ਤਾਂ ਜੀ ਹੋਣਹਾਰ ਬੱਚਿਆਂ ਨੂੰ ਇਹੀ ਕਹਿੰਦਾ ਵੀ ਆਪਣੇ ਬੱਚੇ ਭੇਜੋ ਨਾ ਜੀ, ਆਪਾਂ ਇੰਨੇ ਪਾਲ ਪੋਸ ਕੇ ਬਹੁਤ ਮਿਹਨਤ ਕਰਕੇ ਬੱਚਿਆਂ ਨੂੰ ਪਾਲਦੇ ਹਾਂ, ਤੇ ਜੇ ਭੇਜਣਾ ਤਾਂ ਉਹਨੂੰ ਵਧੀਆ ਡਿਗਰੀ ਪ੍ਰੋਪਰ ਕਰਾ ਕੇ ਭੇਜੋ।
ਕੀ ਕਾਰਨ ਕੀ ਲੱਗਦਾ ਜੀ ਆਪਣੇ ਬੱਚਿਆਂ ਨੂੰ ਪੰਜਾਬੀਆਂ ਦੇ ਨਾਲ ਜਾਂ ਫਿਰ ਦਸਤਾਰਧਾਰੀਆਂ ਦੇ ਨਾਲ ਅਜਿਹਾ ਕਿਉਂ?
ਹਾਂ ਜੀ, ਉਹਨਾਂ ਨੂੰ ਪੱਗ ਵਾਲਿਆਂ ਨਾਲ ਨਫ਼ਰਤ ਆਈ ਜ਼ਿਆਦਾ ਤਾਂ ਸਾਨੂੰ ਜਿਹੜੇ ਹਿਸਾਬ 'ਚ ਲੱਗਿਆ ਵੀ ਸਾਡੇ ਬੱਚੇ ਨਾਲ ਇਹੀ ਕਾਰਨ ਹੋਇਆ ਵੀ ਉਹ ਪੱਗ ਬੰਨ੍ਹਦਾ ਸੀ, ਪੱਗ ਕਰਕੇ ਨਫ਼ਰਤ ਨਾਲ ਹੀ ਹੋਇਆ ਇਹ।
ਬਿਲਕੁਲ ਜੀ, ਲੱਗਦਾ ਆਰੋ
ਹਾਂ ਜੀ, ਬਾਕੀ ਹੁਣ ਉੱਥੇ ਪਤਾ ਲੱਗੂ ਜੀ ਜਿਹੜੀ ਵੀ ਕੀ ਪੋਜੀਸ਼ਨ ਆ, ਕੀ ਗੱਲਬਾਤ।
ਆਰੋਪੀ ਨੂੰ ਸਖਤ ਲੱਗਦਾ ਸਜ਼ਾ ਹੋਵੇ ਤਾਂ ਜੋ ਹੋਰਾਂ ਨੂੰ ਪਤਾ ਲੱਗੇ ਜੀ ਅੱਗੇ।
ਹਾਂ ਜੀ, ਆਰੋਪੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ, ਅਸੀਂ ਤਾਂ ਕਹਿੰਦੇ ਜੀ।
ਯੂਕਰੇਨ ਦਾ ਸੀਗਾ ਜੀ। ਪਤਾ ਲੱਗਾ ਕਿੱਥੇ ਦਾ ਰਹਿਣ ਵਾਲਾ ਸੀ ਉਹ ਬੰਦਾ ਜੀ
ਉਹ ਯੂਕਰੇਨ ਦਾ ਦੱਸਦੇ ਨੇ ਜੀ ਗੋਰਾ।
ਜਿਹਨੇ ਕਤਲ ਕੀਤਾ ਜੀ?
ਹਾਂਜੀ ਹਾਂਜੀ।
ਇਹਦੇ ਬਾਰੇ ਦੇਖੋ ਜੀ, ਦੁੱਖ ਤਾਂ ਸਾਡੇ ਸਾਰੇ ਪਿੰਡ ਨੂੰ ਆ, ਸਾਰੇ ਇਲਾਕੇ ਨੂੰ ਆ, ਲੇਕਿਨ ਜਿਸ ਤਰ੍ਹਾਂ ਅਸੀਂ ਬਾਹਰ ਨਫ਼ਰਤੀ ਹਿੰਸਾ ਦਾ ਸ਼ਿਕਾਰ ਹੋ ਰਹੇ ਹਾਂ, ਤਾਂ ਸਾਨੂੰ ਆਪਦੇ ਫੈਸਲਿਆਂ ਤੇ ਆਪਦੇ ਬੱਚਿਆਂ ਨੂੰ ਭੇਜਣ ਬਾਰੇ ਪੁਨਰ ਵਿਚਾਰ ਕਰਨਾ ਚਾਹੀਦਾ ਵੀ ਕੀ ਅਸੀਂ ਉੱਥੇ ਜਾ ਕੇ ਸੇਫ ਵੀ ਹਾਂ। ਮੈਨੂੰ ਤਾਂ ਇੰਝ ਲੱਗਦਾ ਵੀ ਅਸੀਂ ਇੱਥੇ ਨਾਲੋਂ ਵੀ ਜ਼ਿਆਦਾ ਉੱਥੇ ਅਨਸੇਫ ਹਾਂ। ਇੱਥੇ ਦੀ ਇੱਥੇ ਤਾਂ ਇਹੋ ਜਿਹੀ ਘਟਨਾ ਕਦੇ ਸੁਣੀ ਨਹੀਂ ਕਿ ਪੰਜਾਬ 'ਚ ਕਿਸੇ ਬੱਚੇ ਨਾਲ ਹੋਏ ਨੇ। ਹੁਣ ਤੱਕ ਦੀਆਂ ਜੋ ਰਿਪੋਰਟਾਂ ਮਿਲੀਆਂ ਨੇ, ਉਹਦੇ ਮੁਤਾਬਕ ਤਾਂ ਇਹ ਗੱਲ ਕਲੀਅਰ ਆ ਵੀ ਬੱਚਾ ਸਾਡਾ ਨਫ਼ਰਤੀ ਹਿੰਸਾ ਦਾ ਸ਼ਿਕਾਰ ਹੋਇਆ, ਤੇ ਸਾਨੂੰ ਇਹਦੇ ਬਾਰੇ ਦੁਬਾਰੇ ਤੋਂ ਸੋਚਣਾ ਚਾਹੀਦਾ। ਆਪਦੇ ਬੱਚੇ ਅਸੀਂ ਭੇਜੇ ਹੋਏ ਨੇ ਸਾਰਿਆਂ ਨੇ, ਤੇ ਵੀ ਇਹ ਸਾਡਾ ਕੀ ਭਵਿੱਖ ਹੈ, ਇਹਦੇ ਬਾਰੇ ਪੁਨਰ ਵਿਚਾਰ ਦੀ ਜ਼ਰੂਰਤ ਆ ਸਾਨੂੰ।
ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ ਉੱਧਰ ਵੀ।
ਹਾਂ, ਮਾਹੌਲ ਤਾਂ ਅਸਲ 'ਚ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣੂਗੀ, ਕਿਉਂਕਿ ਮਾਹੌਲ ਸਾਰਾ ਸਰਕਾਰ ਨੇ ਹੀ ਬਣਾਇਆ।
ਹੂੰ।
ਕਿਸੇ ਹੋਰ ਇਲਾਕੇ 'ਚੋਂ ਨਹੀਂ ਜਾ ਰਹੇ, ਪੰਜਾਬ 'ਚੋਂ ਕਿਉਂ ਜਾ ਰਹੇ ਨੇ? ਇਹ ਸਾਰਾ ਸਰਕਾਰ ਦਾ ਤੰਤਰ ਹੁੰਦਾ, ਕੁਝ ਸਿਕਿਉਰਿਟੀ ਏਜੰਸੀਆਂ ਰਾਹੀਂ ਕੁਝ ਇਹੋ ਜਿਹਾ ਮਾਹੌਲ ਬਣਾਉਂਦੇ ਨੇ, ਅਸੀਂ ਭੇਡ ਚਾਲ ਹੋ ਕੇ ਮਗਰ ਲੱਗ ਜਾਂਦੇ ਹਾਂ ਤੇ ਆਪਦੇ ਬੱਚਿਆਂ ਨੂੰ ਬਾਹਰ ਭੇਜੀ ਜਾ ਰਹੇ ਹਾਂ। ਇਹ ਸਾਰੇ ਸਰਕਾਰਾਂ ਦੇ ਕੰਮ ਨੇ ਜੀ, ਕੁਝ ਖੁਫੀਆ ਤੰਤਰ ਕਰਦਾ।
ਬਾ- ਬਾਹਰ ਵੀ ਸੁਰੱਖਿਆ ਦੇਣਾ ਬਣਦਾ ਜੀ ਸਰਕਾਰਾਂ ਦਾ ਜੀ।
ਤੇ ਬਾਹਰ ਤਾਂ ਦੇਖੋ ਜੀ, ਜਿੰਨੀ ਕੁ ਹੈਗੀ ਸੁਰੱਖਿਆ ਹੈਗੀ ਆ ਉਹਨਾਂ ਦੀ ਤਾਂ, ਤੇ ਉਹ ਉਹਨਾਂ ਦਾ ਸਿਸਟਮ ਆ, ਉਹ ਕਰ ਵੀ ਲੈਣਗੇ, ਹੈਂਡਲ ਵੀ ਕਰ ਲੈਣਗੇ, ਇਨਸਾਫ ਵੀ ਮਿਲ ਜੇਗਾ, ਲੇਕਿਨ ਬੱਚਾ ਤਾਂ ਵਾਪਸ ਨਹੀਂ ਆਏਗਾ। ਪਰ ਜਿਹੜੀ ਉੱਥੇ ਨਫ਼ਰਤੀ ਹਿੰਸਾ ਤਾਂ ਉਹਦਾ ਤਾਂ ਕੋਈ ਜਵਾਬ ਨਹੀਂ ਨਾ ਹੈ, ਉਹਦਾ ਤਾਂ ਕੋਈ ਹੱਲ ਨਹੀਂ, ਸਰਕਾਰ ਉਹਦੀ ਕੋਈ ਸਿਕਿਉਰਿਟੀ ਨਹੀਂ ਕਰ ਸਕਦੀ।
ਹਲਕੇ 'ਚ ਦੂ- ਦੂਜੀ ਡੈਥ ਹੈ ਜੀ ਨੌਜਵਾਨ ਦੀ ਹਫਤੇ 'ਚ, ਸੌਰੀ, ਇਸ ਹਲਕੇ 'ਚ ਦੂਸਰੀ ਡੈਥ ਹੈ ਜੀ ਇਸ।
ਸੌਰੀ, ਹਾਂਜੀ, ਇਸ ਹਲਕੇ 'ਚ ਦੂਸਰੀ ਡੈਥ ਆ ਤੇ ਲਗਭਗ ਇੱਕੋ ਹੀ ਗੱਲ ਆ ਦੋਨਾਂ ਦੇ ਵਿੱਚ।
ਉਸੇ ਤਰ੍ਹਾਂ ਕਤਲ ਹੋਇਆ।
ਹਾਂ, ਉਸੇ ਤਰ੍ਹਾਂ ਇੱਕੋ ਤਰੀਕੇ ਨਾਲ ਕਤਲ ਹੋਇਆ ਤੇ ਇੱਕੋ ਹੀ ਜਿਹੇ ਕਾਰਨ ਲੱਗਦੇ ਨੇ ਦੋਨਾਂ ਦੇ ਵਿੱਚ।
ਲੱਗਦਾ ਕਿ ਨਫ਼ਰਤ ਦਾ
ਬਿਲਕੁਲ, ਮੈਨੂੰ ਤਾਂ ਟੋਟਲੀ ਇਹ ਨਫ਼ਰਤ ਦਾ ਸ਼ਿਕਾਰ ਹੋਇਆ ਲੱਗਦਾ ਸਾਡਾ ਬੱਚਾ।
ਨਹੀਂ, ਦਸਤਾਰ ਬੰਨਣਾ ਜਾਂ ਸਰਦਾਰ ਹੋਣਾ, ਹਾਲਾਂਕਿ
ਹਾਂ, ਇਹ ਵੀ ਕਾਰਨ ਹੋ ਸਕਦਾ, ਹੋ ਸਕਦਾ ਉਹਨੂੰ ਮੁਸਲਮਾਨ ਸਮਝ ਕੇ ਤੇ ਹਿੰਸਾ ਦਾ ਸ਼ਿਕਾਰ ਹੋਇਆ ਹੋਵੇ, ਲੇਕਿਨ ਹੈ ਚਾਹੇ ਕਾਰਨ ਕੁਝ ਵੀ ਹੈ, ਹੈ ਤਾਂ ਨਸਲੀ ਹਿੰਸਾ ਹੀ ਨਾ, ਚਾਹੇ ਪੰਜਾਬੀ ਹੋਣ ਵਜ੍ਹਾ ਕਰਕੇ, ਚਾਹੇ ਸਿੱਖ ਹੋਣ ਵਜ੍ਹਾ ਕਰਕੇ, ਮੁਸਲਮਾਨ ਕਰਕੇ, ਏਸ਼ੀਅਨ ਕਰਕੇ, ਕੋਈ ਵੀ ਕਾਰਨ ਹੋ ਸਕਦਾ, ਲੇਕਿਨ ਅਲਟੀਮੇਟਲੀ ਤਾਂ ਨਫ਼ਰਤੀ ਹਿੰਸਾ ਹੈ।
ਜਗ੍ਹਾ ਖਾਲੀ ਕਰ ਗਿਆ ਫੋਟੋ ਤੇ ਤਿੱਗੜੀ ਤੋੜ ਗਿਆ ਸਾਡੇ, ਪਤਾ ਨਹੀਂ ਕਿਹਦੀਆਂ ਨਜ਼ਰਾਂ ਲੱਗ ਗਈਆਂ, ਕੀ ਹੋ ਗਿਆ, ਕੀ ਨਾ ਹੋ ਗਿਆ।
ਆਪਾਂ ਕਰਦੇ ਹਾਂ ਪਰਿਵਾਰ ਨਾਲ।
ਕੈਨੇਡਾ ਦੇ ਵਿੱਚ ਅਸੀਂ ਅਕਸਰ ਆਪਣੇ ਨੌਜਵਾਨਾਂ ਨੂੰ ਭੇਜ ਰਹੇ ਹਾਂ, ਪਰ ਇੱਕ ਬਾਈ ਸਾਲਾਂ ਦੇ ਮੁੰਡੇ ਦਾ ਕਤਲ ਹੋ ਚੁੱਕਿਆ ਕੈਨੇਡਾ 'ਚ ਜਦ ਉਹ ਆਪਣਾ ਕੰਮ ਕਰ ਰਿਹਾ ਸੀ। ਦਰਅਸਲ ਟਰੱਕ ਦੇ ਵਿੱਚ ਲੋਡਿੰਗ ਅਨਲੋਡਿੰਗ ਦਾ ਕੰਮ ਹੁੰਦਾ ਹੈ, ਕਿਉਂਕਿ ਇਸ ਦੇ ਚਾਰजेस ਜ਼ਿਆਦਾ ਮਿਲਦੇ ਨੇ ਆਮ ਦੇ ਨਾਲੋਂ, ਪਰ ਔਰ ਵੇਜ ਜ਼ਿਆਦਾ ਹੁੰਦੀ ਹੈ। ਇੱਥੇ ਜਦ ਕੰਮ ਕਰ ਰਿਹਾ ਸੀ ਬਾਈ ਸਾਲਾਂ ਦਾ ਜਸ਼ਨ, ਉਸ ਨੂੰ ਉੱਥੋਂ ਦੇ ਇੱਕ ਚਾਲੀ ਸਾਲਾਂ ਦੇ ਬੰਦੇ ਨੇ, ਐਡਵਨ ਵਿਸਕਰ ਉਸ ਦਾ ਨਾਂ ਦੱਸਿਆ ਜਾ ਰਿਹਾ, ਜਿਸ ਨੇ ਉਸ ਦਾ ਕਤਲ ਕਰ ਦਿੱਤਾ ਬੰਦੇ ਨੇ। ਚਾਲੀ ਸਾਲ ਦੀ ਉਸ ਦੀ ਉਮਰ ਹੈ। ਕਟਰ ਨਾਲ ਉਸ ਮੁੰਡੇ ਨੂੰ ਵੱਢ ਕੇ ਕਹਿੰਦਾ ਕਹਿੰਦਾ ਉਹ ਮੇਰੇ ਤੋਂ ਤਾਂ ਕਤਲ ਹੋ ਗਿਆ। ਇਹ ਗੱਲ ਜੋ ਦੱਸੀ ਹੈ ਉਸ ਲੜਕੇ ਦੇ ਪਿਤਾ ਨੇ, ਕਿਹਾ ਕਿ ਇਹ ਸਾਰੀ ਜੋ ਵਾਰਦਾਤ ਉੱਥੇ ਵਾਪਰੀ, ਜੋ ਕੁਝ ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਨੇ ਅੱਗੇ ਮੀਡੀਆ ਨੂੰ ਇਹ ਸਾਂਝਾ ਕੀਤਾ। ਇੱਥੇ ਤੁਹਾਨੂੰ ਪੂਰਾ ਮਾਮਲਾ ਦੱਸਦੇ ਆਖਰਕਾਰ ਹੋਇਆ ਕਿ ਕਿੱਥੋਂ ਦਾ ਇਹ ਨੌਜਵਾਨ ਸੀ, ਕਦੋਂ ਗਿਆ ਸੀ, ਕਿਵੇਂ ਇਹ ਸਭ ਕੁਝ ਹੋਇਆ। ਕੈਨੇਡਾ ਦੇ ਵਿੱਚ ਗਿਆ ਸੀ ਜਸ਼ਨਪ੍ਰੀਤ ਸਿੰਘ ਨਾਂ ਦਾ ਨੌਜਵਾਨ, ਬਾਈ ਸਾਲ ਜਸ਼ਨਪ੍ਰੀਤ ਦੀ ਉਮਰ ਹੈ, ਜਿੱਥੇ ਮਲੇਰਕੋਟਲਾ ਦਾ ਪਿੰਡ ਹੈ ਬਡਲਾ। ਬਡਲਾ ਤੋਂ ਗਿਆ ਸੀ ਐਡਮਿੰਟਨ, ਕੈਨੇਡਾ ਦਾ ਸ਼ਹਿਰ ਹੈ। ਐਡਮਿੰਟਨ ਦੇ ਵਿੱਚ ਬਹੁਤ ਸਾਰੇ ਪੰਜਾਬੀ ਵਸਦੇ ਨੇ ਤੇ ਬਹੁਤ ਉੱਥੇ ਕਾਲਜਸ ਵਗੈਰਾ ਵੀ ਆਸ-ਪਾਸ ਨੇ, ਤੇ ਜਿਸ ਕਰਕੇ ਜੋ ਵਸੋਂ ਹੈ ਉਹ ਕਾਫੀ ਜ਼ਿਆਦਾ ਪੰਜਾਬੀ ਭਾਈਚਾਰੇ ਦੀ। ਪਰ ਹਾਲੀਆ ਸਮੇਂ ਦੇ ਵਿੱਚ ਦੇਖਿਆ ਗਿਆ ਕਿ ਉੱਥੋਂ ਦੀ ਸੋਸ਼ਲ ਮੀਡੀਆ ਦੇ ਉੱਤੇ ਸਿੱਖਾਂ ਪ੍ਰਤੀ ਨਫ਼ਰਤ ਜਾਂ ਫਿਰ ਦਸਤਾਰਧਾਰੀਆਂ ਪ੍ਰਤੀ ਨਫ਼ਰਤ ਬਹੁਤ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸ ਸਭ ਦੇ ਚੱਲਦੇ ਹੀ ਇਸ ਨੌਜਵਾਨ ਦੇ ਪ੍ਰਤੀ ਜੋ ਇਹ ਹਮਲਾ ਕੀਤਾ ਗਿਆ, ਇਸ ਨੂੰ ਪਿਤਾ ਦੇ ਅਨੁਸਾਰ ਇੱਕ ਨਸਲੀ ਹਮਲਾ ਮੰਨਿਆ ਜਾਏ ਕਿ ਇਸ ਨੂੰ ਇੱਕ ਰੇਸਿਜ਼ਮ ਦਾ ਮਾਮਲਾ ਮੰਨਦੇ ਹੋਏ ਇਸ ਵਿਅਕਤੀ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਜਿਸ ਵਿਅਕਤੀ ਨੇ ਕਤਲ ਕੀਤਾ ਉਸਨੇ ਨੌਜਵਾਨ ਨੂੰ ਭਰੋਸੇ 'ਚ ਲੈ ਕੇ ਕਤਲ ਕੀਤਾ। ਜਸ਼ਨ ਹੁਣ ਉੱਥੇ ਕੰਮ ਕਰ ਰਿਹਾ ਸੀ, ਕਿਉਂਕਿ ਸਟੂਡੈਂਟ ਵੀਜ਼ਾ ਤੇ ਉਹ ਗਿਆ ਹੋਇਆ ਸੀ। ਪੈਸਿਆਂ ਦੀ ਲੋੜ ਹਰ ਵਿਦਿਆਰਥੀ ਨੂੰ ਹੈ, ਤਾਂ ਟਰੱਕ 'ਚੋਂ ਅਨਲੋਡਿੰਗ ਦਾ ਕੰਮ ਹੁੰਦਾ। ਅਨਲੋਡਿੰਗ ਦਾ ਕੰਮ ਕੀ ਹੈ, ਤੁਹਾਨੂੰ ਸੌਖੇ ਸ਼ਬਦਾਂ 'ਚ ਜੇ ਸਮਝਾਇਆ ਜਾਵੇ ਤਾਂ ਜਿਸ ਤਰ੍ਹਾਂ ਇੱਥੇ ਆਪਣੇ ਮਜ਼ਦੂਰ ਉੱਥੋਂ ਟਰੱਕ ਦੇ ਵਿੱਚੋਂ ਝੋਨੇ ਦੀਆਂ ਬੋਰੀਆਂ ਲਾਹੁੰਦੇ ਨੇ ਜਾਂ ਫਿਰ ਕੋਈ ਹੋਰ ਸਮਾਨ ਲਾਹੁੰਦੇ ਨੇ, ਉਸੇ ਤਰੀਕੇ ਦੇ ਨਾਲ ਜਦ ਉੱਥੋਂ ਟਰੱਕ 'ਚੋਂ ਸਮਾਨ ਲਾਹ ਕੇ ਕਿਸੇ ਗੋਦਾਮ 'ਚ ਭਰਿਆ ਜਾਂਦਾ, ਜਿਸ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਅਨਲੋਡਿੰਗ ਕਹਿ ਦਿੰਦੇ ਨੇ, ਕਿ ਉਸ ਤੋਂ ਜੋ ਲੋਡ ਉਸ ਤੇ ਪਾਇਆ ਹੋਇਆ ਉਸ ਨੂੰ ਹੇਠਾਂ ਉਤਾਰਨਾ, ਸਮਾਨ ਹੇਠਾਂ ਉਤਾਰਨਾ। ਇਸੇ ਉਤਾਰਨ ਦੇ ਕੰਮ ਦੇ ਵਿੱਚ ਆਮ ਦੇ ਨਾਲੋਂ ਜੋ ਹੋਟਲ ਵਗੈਰਾ ਦੇ ਵਿੱਚ ਕੰਮ ਕਰਦੇ ਆ ਪੈਸੇ ਜ਼ਿਆਦਾ ਮਿਲਦੇ ਆ, ਇਸੇ ਲਈ ਜਸ਼ਨ ਵੀ ਇਹ ਕੰਮ ਕਰ ਰਿਹਾ ਸੀ। ਪਰ ਉੱਥੇ ਹੀ ਜੋ ਨਾਲ ਉਸਦੇ ਕੰਮ ਕਰਨ ਵਾਲਾ ਵਿਅਕਤੀ ਹੈ, ਉਸਨੇ ਟਰੱਕ ਦੇ ਅੰਦਰ ਬੁਲਾਇਆ, ਜਿੱਥੇ ਐਡਮਨ ਉਸਦਾ ਨਾਮ ਦੱਸਿਆ ਜਾ ਰਿਹਾ। ਉਸਨੇ ਟਰੱਕ ਦੇ ਅੰਦਰ ਬੁਲਾ ਕੇ ਜਸ਼ਨ ਨੂੰ ਪਹਿਲਾਂ ਤਾਂ ਉਸਦੇ ਨਾਲ ਗੱਲਾਂ ਬਾਤਾਂ ਕੀਤੀਆਂ, ਫਿਰ ਇੱਕ ਬਾਕਸ ਕਟਰ ਹੁੰਦਾ ਜਿਸ ਦੇ ਨਾਲ ਨਾਮ ਹੀ ਦੱਸ ਰਿਹਾ ਕਿ ਬਾਕਸ ਕਟਰ ਜੋ ਬਕਸੇ ਵੱਢਣ ਦੇ ਲਈ ਜਾਂ ਫਿਰ ਬਾਕਸ ਵੱਢਣ ਦੇ ਲਈ ਵਰਤਿਆ ਜਾਂਦਾ, ਉਸੇ ਦੇ ਨਾਲ ਕਤਲ ਕਰ ਦਿੱਤਾ ਜਸ਼ਨ ਨੂੰ, ਬੁਰੀ ਤਰ੍ਹਾਂ ਵੱਢ ਦਿੱਤਾ। ਜਦ ਵੱਢ ਕੇ ਬਾਹਰ ਲਿਆ ਕੇ ਨੌਜਵਾਨ ਦੀ ਲਾਸ਼ ਸੁੱਟ ਦਿੱਤੀ, ਫਿਰ ਅਫਸੋਸ ਕਰਦਾ ਹੋਇਆ ਕਹਿਣ ਲੱਗਿਆ, ਇਹ ਮੇਰੇ ਤੋਂ ਕੀ ਹੋ ਗਿਆ, ਇਹ ਮੈਂ ਕੀ ਕਰ ਦਿੱਤਾ। ਇਹ ਹੁਣ ਗੁੱਸੇ ਦਾ ਮਾਮਲਾ ਹੈ, ਨਸ਼ੇ ਦਾ ਮਾਮਲਾ ਹੈ, ਨਸਲੀ ਹਿੰਸਾ ਦਾ ਮਾਮਲਾ ਹੈ, ਇਹ ਤਾਂ ਹੁਣ ਜਾਂਚ ਕਰਨੀ ਹੈ ਪੁਲਿਸ ਨੇ। ਪਰ ਇਸ ਨੌਜਵਾਨ ਦੇ ਪਿਤਾ ਦਾ ਹੁਣ ਅਪੀਲ ਕੀਤੀ ਹੈ, ਪਿਤਾ ਦੀ ਅਪੀਲ ਹੈ ਉੱਥੋਂ ਦੇ ਅਮਰਜੀਤ ਸੋਹੀ ਨੂੰ, ਜੋ ਕਿ ਉੱਥੋਂ ਦੇ ਮੇਅਰ ਵੀ ਨੇ, ਤਾਂ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਨੂੰ ਇੱਕ ਨਸਲੀ ਹਿੰਸਾ ਦਾ ਮਾਮਲਾ ਮੰਨਦੇ ਹੋਏ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਤਾਂ ਕਿ ਜੋ ਹੋਰ ਉੱਥੇ ਨੌਜਵਾਨ ਨੇ ਉਹਨਾਂ ਦੀਆਂ ਜਾਨਾਂ ਨੂੰ ਬਚਾਇਆ ਜਾ ਸਕੇ, ਕਿਸੇ ਦੀ ਵੀ ਜਾਨ ਨੂੰ ਐਦਾ ਖਤਰਾ ਪੈਦਾ ਨਾ ਹੋਵੇ। ਕੀ ਕੁਝ ਕਿਹਾ ਇਸ ਨੌਜਵਾਨ ਦੇ ਪਿਤਾ ਨੇ ਤੇ ਹੋਰ ਜੋ ਪਰਿਵਾਰਕ ਮੈਂਬਰ ਨੇ, ਹੁਣ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਘਟਨਾ ਜੀ ਸੰਤਾ ਜੀ ਉੱਧਰੋਂ ਆ ਕੇ ਮੈਸੇਜ ਆਇਆ ਜੀ ਇਹ ਗੱਲ ਦਾ ਕਿ ਤੁਹਾਡੇ ਬੇਟੇ ਦਾ ਕਤਲ ਹੋ ਗਿਆ ਜੀ।
ਤੇ ਇਨਵਰਟਰ ਤੇ ਜੀ ਬੇਟਾ।
ਕਿੱਥੇ ਬੱਚਾ ਗਿਆ ਸੀ ਜੀ? ਹਾਂਜੀ, ਕਿੰਨਾ ਟਾਈਮ ਪਹਿਲਾਂ ਗਿਆ ਸੀ ਜੀ?
ਤੇ ਹੈ ਜੀ, ਇਹ ਗਿਆ ਜੀ ਇੱਥੋਂ ਸਾਡੇ ਕੋਲੋਂ ਛੇ ਦਸੰਬਰ ਨੂੰ ਘਰੋਂ ਗਿਆ, ਸੱਤ ਦੀ ਫਲਾਈਟ ਤੀ ਜੀ ਇਹਦੀ, ਤੇ ਸਾਰੇ ਅੱਠ ਕੁ ਮਹੀਨੇ ਹੋਇਆ।
ਕਿੰਨਾ ਟਾਈਮ ਪਹਿਲਾਂ ਗਿਆ? ਹੂੰ
ਪਰ ਮੈਂ ਤਾਂ ਇਹੀ ਗੱਲ ਕਹਿਣਾ ਵੀ ਜੇ ਬੱਚਾ ਭੇਜਣਾ ਆਪਾਂ ਤਾਂ ਵਧੀਆ ਡਿਗਰੀ ਕਰਾ ਕੇ ਉਹਨੂੰ ਬੱਚੇ ਨੂੰ ਭੇਜੀਏ, ਉਹਨੂੰ ਉਹਦੇ ਬਾਰੇ ਨੌਲੇਜ ਆਵੇ।
ਹੂੰ
ਜਿਹੜਾ ਆਪਾਂ ਬਾਲ ਪਲੱਸ ਟੂ ਤੋਂ ਬਾਅਦ ਬੱਚਾ ਭੇਜਦੇ ਹਾਂ, ਨਾ ਤਾਂ ਉਹਨੂੰ ਪਤਾ ਹੁੰਦਾ ਉਹਦੇ ਬਾਰੇ ਕਿਸੇ ਗੱਲ ਦਾ, ਨਾ ਉਹਨੂੰ ਆਪਦੇ ਬਗਾਨੇ ਦਾ ਪਤਾ ਹੁੰਦਾ, ਉਹਨੂੰ ਪਤਾ ਨਹੀਂ ਵੀ ਉਹਦਾ ਕੀ ਕਰ ਦੇਵੇ। ਆਪਣਾ ਬੱਚਾ ਇਸੇ ਕਰਕੇ ਉਹਨੇ ਭਰੋਸੇ 'ਚ ਲੈ ਕੇ ਕਤਲਾ ਕੀਤਾ ਗਿਆ। ਹਾਂ ਜੀ,
ਕੀ ਘਟਨਾ ਪਤਾ ਲੱਗਿਆ ਤੁਹਾਨੂੰ, ਹੁਣ ਤੱਕ ਜਾਣਕਾਰੀ ਮਿਲੀ, ਕਿਵੇਂ ਹੋਇਆ?
ਸਾਨੂੰ ਤਾਂ ਜੀ ਇੱਥੋਂ ਜਾਣਕਾਰੀ ਇਹ ਮਿਲਿਆ ਜੀ, ਉਹ ਟ੍ਰਿਮ ਤੇ ਕੰਮ ਕਰਦਾ ਸੀ, ਉੱਥੋਂ ਸਮਾਨ ਲਾਹ ਰਿਹਾ ਸੀ ਟਰਾਲੇ 'ਚੋਂ। ਉਹਦੀ ਜ਼ਿੰਮੇਵਾਰੀ ਆ ਵੀ ਟਰਾਲੇ 'ਚੋਂ ਸਮਾਨ ਲਾਹੁਣ ਦੀ, ਥੱਲਿਓਂ ਉਹ ਤੇ ਕੁਦਰਤੀ ਵੀ ਉਹਨੇ ਬੜਿਆ ਬੜੂ ਕੇ ਕਿਵੇਂ ਨਾ ਕਿਵੇਂ ਕਰਕੇ ਵੀ ਟਰਾਲੇ ਦੇ ਵਿੱਚ ਵਾੜ ਲਿਆ। ਟਰਾਲੇ ਦੇ ਵਿੱਚ ਵਾੜ ਕੇ ਉਹਨੇ ਕਤਲ ਕਰ ਦਿਆ ਉਹਦਾ। ਕਤਲ ਕਰਕੇ ਬਾਹਰੇ ਸਿੱਟ ਕੇ ਕਹਿੰਦਾ ਵੀ ਮੇਰੇ ਤੋਂ ਬਾਈ ਗੋਡ, ਮੇਰੇ ਤੋਂ ਇਹਦਾ ਕਤਲ ਹੋ ਗਿਆ।
ਹੂੰ ਮਤਲਬ ਅਫਸੋਸ ਕਰ ਰਿਹਾ ਸੀ ਜਾਂ ਕਹਿ ਰਿਹਾ ਸੀ ਜਾਂ?
ਆਪ ਉਹਨੇ ਮਨਜ਼ੂਰ ਕਰਿਆ ਜੀ,
ਐਕਸੈਪਟ ਕਰ ਲਿਆ।
ਅਪਸੈਟ ਕਰ ਰਿਹਾ ਸੀ।
ਹੂੰ ਅੱਛਾ ਜੀ, ਤੇ ਕੀ ਕਹੋਗੇ, ਇਕਲੌਤੇ ਬੱਚੇ ਨੇ ਕਿ ਇੱਕ ਬੱਚੇ ਨੇ ਆਪਣੇ ਜੀ?
ਮੈਂ ਤਾਂ ਜੀ ਹੁਣ ਸਾਰਾ ਬੱਚਿਆਂ ਨੂੰ ਇਹੀ ਕਹਿੰਦਾ ਵੀ ਆਪਣੇ ਬੱਚੇ ਭੇਜੋ ਨਾ ਜੀ, ਆਪਾਂ ਇੰਨੇ ਪਾਲ ਪੋਸ ਕੇ ਬਹੁਤ ਮਿਹਨਤ ਕਰਕੇ ਬੱਚਿਆਂ ਨੂੰ ਪਾਲਦੇ ਹਾਂ, ਤੇ ਜੇ ਭੇਜਣਾ ਤਾਂ ਉਹਨੂੰ ਵਧੀਆ ਡਿਗਰੀ ਪ੍ਰੋਪਰ ਕਰਾ ਕੇ ਭੇਜੋ।
ਕੀ ਕਾਰਨ ਕੀ ਲੱਗਦਾ ਜੀ ਆਪਣੇ ਬੱਚਿਆਂ ਨੂੰ ਪੰਜਾਬੀਆਂ ਦੇ ਨਾਲ ਜਾਂ ਫਿਰ ਦਸਤਾਰਧਾਰੀਆਂ ਦੇ ਨਾਲ ਅਜਿਹਾ ਕਿਉਂ?
ਹਾਂ ਜੀ, ਉਹਨਾਂ ਨੂੰ ਪੱਗ ਵਾਲਿਆਂ ਨਾਲ ਨਫ਼ਰਤ ਆਈ ਜ਼ਿਆਦਾ ਤਾਂ ਸਾਨੂੰ ਜਿਹੜੇ ਹਿਸਾਬ 'ਚ ਲੱਗਿਆ ਵੀ ਸਾਡੇ ਬੱਚੇ ਨਾਲ ਇਹੀ ਕਾਰਨ ਹੋਇਆ ਵੀ ਉਹ ਪੱਗ ਬੰਨ੍ਹਦਾ ਸੀ, ਪੱਗ ਕਰਕੇ ਨਫ਼ਰਤ ਨਾਲ ਹੀ ਹੋਇਆ ਇਹ।
ਬਿਲਕੁਲ ਜੀ, ਲੱਗਦਾ ਆਰੋ
ਹਾਂ ਜੀ, ਬਾਕੀ ਹੁਣ ਉੱਥੇ ਪਤਾ ਲੱਗੂ ਜੀ ਜਿਹੜੀ ਵੀ ਕੀ ਪੋਜੀਸ਼ਨ ਆ, ਕੀ ਗੱਲਬਾਤ।
ਆਰੋਪੀ ਨੂੰ ਸਖਤ ਲੱਗਦਾ ਸਜ਼ਾ ਹੋਵੇ ਤਾਂ ਜੋ ਹੋਰਾਂ ਨੂੰ ਪਤਾ ਲੱਗੇ ਜੀ ਅੱਗੇ।
ਹਾਂ ਜੀ, ਆਰੋਪੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜੀ, ਅਸੀਂ ਤਾਂ ਕਹਿੰਦੇ ਜੀ।
ਪਤਾ ਲੱਗਾ ਕਿੱਥੇ ਦਾ ਰਹਿਣ ਵਾਲਾ ਸੀ ਉਹ ਬੰਦਾ ਜੀ
ਉਹ ਯੂਕਰੇਨ ਦਾ ਦੱਸਦੇ ਨੇ ਜੀ ਗੋਰਾ।
ਜਿਹਨੇ ਕਤਲ ਕੀਤਾ ਜੀ?
ਹਾਂਜੀ ਹਾਂਜੀ।
ਇਹਦੇ ਬਾਰੇ ਦੇਖੋ ਜੀ, ਦੁੱਖ ਤਾਂ ਸਾਡੇ ਸਾਰੇ ਪਿੰਡ ਨੂੰ ਆ, ਸਾਰੇ ਇਲਾਕੇ ਨੂੰ ਆ, ਲੇਕਿਨ ਜਿਸ ਤਰ੍ਹਾਂ ਅਸੀਂ ਬਾਹਰ ਨਫ਼ਰਤੀ ਹਿੰਸਾ ਦਾ ਸ਼ਿਕਾਰ ਹੋ ਰਹੇ ਹਾਂ, ਤਾਂ ਸਾਨੂੰ ਆਪਦੇ ਫੈਸਲਿਆਂ ਤੇ ਆਪਦੇ ਬੱਚਿਆਂ ਨੂੰ ਭੇਜਣ ਬਾਰੇ ਪੁਨਰ ਵਿਚਾਰ ਕਰਨਾ ਚਾਹੀਦਾ ਵੀ ਕੀ ਅਸੀਂ ਉੱਥੇ ਜਾ ਕੇ ਸੇਫ ਵੀ ਹਾਂ। ਮੈਨੂੰ ਤਾਂ ਇੰਝ ਲੱਗਦਾ ਵੀ ਅਸੀਂ ਇੱਥੇ ਨਾਲੋਂ ਵੀ ਜ਼ਿਆਦਾ ਉੱਥੇ ਅਨਸੇਫ ਹਾਂ। ਇੱਥੇ ਦੀ ਇੱਥੇ ਤਾਂ ਇਹੋ ਜਿਹੀ ਘਟਨਾ ਕਦੇ ਸੁਣੀ ਨਹੀਂ ਕਿ ਪੰਜਾਬ 'ਚ ਕਿਸੇ ਬੱਚੇ ਨਾਲ ਹੋਏ ਨੇ। ਹੁਣ ਤੱਕ ਦੀਆਂ ਜੋ ਰਿਪੋਰਟਾਂ ਮਿਲੀਆਂ ਨੇ, ਉਹਦੇ ਮੁਤਾਬਕ ਤਾਂ ਇਹ ਗੱਲ ਕਲੀਅਰ ਆ ਵੀ ਬੱਚਾ ਸਾਡਾ ਨਫ਼ਰਤੀ ਹਿੰਸਾ ਦਾ ਸ਼ਿਕਾਰ ਹੋਇਆ, ਤੇ ਸਾਨੂੰ ਇਹਦੇ ਬਾਰੇ ਦੁਬਾਰੇ ਤੋਂ ਸੋਚਣਾ ਚਾਹੀਦਾ। ਆਪਦੇ ਬੱਚੇ ਅਸੀਂ ਭੇਜੇ ਹੋਏ ਨੇ ਸਾਰਿਆਂ ਨੇ, ਤੇ ਵੀ ਇਹ ਸਾਡਾ ਕੀ ਭਵਿੱਖ ਆ, ਇਹਦੇ ਬਾਰੇ ਪੁਨਰ ਵਿਚਾਰ ਦੀ ਜ਼ਰੂਰਤ ਆ ਸਾਨੂੰ।
ਹੂੰ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ ਉੱਧਰ ਵੀ।
ਹਾਂ, ਮਾਹੌਲ ਤਾਂ ਅਸਲ 'ਚ ਜ਼ਿੰਮੇਵਾਰੀ ਤਾਂ ਸਰਕਾਰ ਦੀ ਬਣੂਗੀ, ਕਿਉਂਕਿ ਮਾਹੌਲ ਸਾਰਾ ਸਰਕਾਰ ਨੇ ਹੀ ਬਣਾਇਆ।
ਹੂੰ
ਕਿਸੇ ਹੋਰ ਇਲਾਕੇ 'ਚੋਂ ਨਹੀਂ ਜਾ ਰਹੇ, ਪੰਜਾਬ 'ਚੋਂ ਕਿਉਂ ਜਾ ਰਹੇ ਨੇ? ਇਹ ਸਾਰਾ ਸਰਕਾਰ ਦਾ ਤੰਤਰ ਹੁੰਦਾ, ਕੁਛ ਸਿਕਿਉਰਿਟੀ ਏਜੰਸੀਆਂ ਰਾਹੀਂ ਕੁਛ ਇਹੋ ਜਿਹਾ ਮਾਹੌਲ ਬਣਾਉਂਦੇ ਨੇ, ਅਸੀਂ ਭੇਡ ਚਾਲ ਹੋ ਕੇ ਮਗਰ ਲੱਗ ਜਾਂਦੇ ਹਾਂ ਤੇ ਆਪਦੇ ਬੱਚਿਆਂ ਨੂੰ ਬਾਹਰ ਭੇਜੀ ਜਾ ਰਹੇ ਹਾਂ। ਇਹ ਸਾਰੇ ਸਰਕਾਰਾਂ ਦੇ ਕੰਮ ਨੇ ਜੀ, ਕੁਛ ਖੁਫੀਆ ਤੰਤਰ ਕਰਦਾ।
ਬਾ- ਬਾਹਰ ਵੀ ਸੁਰੱਖਿਆ ਦੇਣਾ ਬਣਦਾ ਜੀ ਸਰਕਾਰਾਂ ਦਾ ਜੀ।
ਤੇ ਬਾਹਰ ਤਾਂ ਦੇਖੋ ਜੀ, ਜਿੰਨੀ ਕੁ ਹੈਗੀ ਸੁਰੱਖਿਆ ਹੈਗੀ ਆ ਉਹਨਾਂ ਦੀ ਤਾਂ, ਤੇ ਉਹ ਉਹਨਾਂ ਦਾ ਸਿਸਟਮ ਆ, ਉਹ ਕਰ ਵੀ ਲੈਣਗੇ, ਹੈਂਡਲ ਵੀ ਕਰ ਲੈਣਗੇ, ਇਨਸਾਫ ਵੀ ਮਿਲ ਜੇਗਾ, ਲੇਕਿਨ ਬੱਚਾ ਤਾਂ ਵਾਪਸ ਨਹੀਂ ਆਏਗਾ।
ਪਰ ਜਿਹੜੀ ਉੱਥੇ ਨਫ਼ਰਤੀ ਹਿੰਸਾ ਤਾਂ ਉਹਦਾ ਤਾਂ ਕੋਈ ਜਵਾਬ ਨਹੀਂ ਨਾ ਹੈ, ਉਹਦਾ ਤਾਂ ਕੋਈ ਹੱਲ ਨਹੀਂ, ਸਰਕਾਰ ਉਹਦੀ ਕੋਈ ਸਿਕਿਉਰਿਟੀ ਨਹੀਂ ਕਰ ਸਕਦੀ।
ਹਲਕੇ 'ਚ ਦੂਜ- ਦੂਜੀ ਡੈਥ ਹੈ ਜੀ ਨੌਜਵਾਨ ਦੀ।
ਸੌਰੀ,
ਹਫਤੇ 'ਚ, ਸੌਰੀ, ਇਸ ਹਲਕੇ 'ਚ ਦੂਸਰੀ ਡੈਥ ਹੈ ਜੀ ਇਸ।
ਹਾਂਜੀ, ਇਸ ਹਲਕੇ 'ਚ ਦੂਸਰੀ ਡੈਥ ਆ ਤੇ ਲਗਭਗ ਇੱਕੋ ਹੀ ਗੱਲ ਆ ਦੋਨਾਂ ਦੇ ਵਿੱਚ।
ਉਸੇ ਤਰ੍ਹਾਂ ਕਤਲ ਹੋਇਆ।
ਹਾਂ, ਉਸੇ ਤਰ੍ਹਾਂ ਇੱਕੋ ਤਰੀਕੇ ਨਾਲ ਕਤਲ ਹੋਇਆ ਤੇ ਇੱਕੋ ਹੀ ਜਿਹੇ ਕਾਰਨ ਲੱਗਦੇ ਨੇ ਦੋਨਾਂ ਦੇ ਵਿੱਚ।
ਲੱਗਦਾ ਕਿ ਨਫ਼ਰਤ ਦਾ।
ਬਿਲਕੁਲ, ਮੈਨੂੰ ਤਾਂ ਟੋਟਲੀ ਇਹ ਨਫ਼ਰਤ ਦਾ ਸ਼ਿਕਾਰ ਹੋਇਆ ਲੱਗਦਾ ਸਾਡਾ ਬੱਚਾ।
ਇਹ ਦਸਤਾਰ ਬੰਨਣਾ ਜਾਂ ਸਰਦਾਰ ਹੋਣਾ, ਹਾਲਾਂਕਿ
ਹਾਂ, ਇਹ ਵੀ ਕਾਰਨ ਹੋ ਸਕਦਾ, ਹੋ ਸਕਦਾ ਉਹਨੂੰ ਮੁਸਲਮਾਨ ਸਮਝ ਕੇ ਤੇ ਹਿੰਸਾ ਦਾ ਸ਼ਿਕਾਰ ਹੋਇਆ ਹੋਵੇ, ਲੇਕਿਨ ਹੈ ਚਾਹੇ ਕਾਰਨ ਕੁਝ ਵੀ ਹੈ, ਹੈ ਤਾਂ ਨਸਲੀ ਹਿੰਸਾ ਹੀ ਨਾ, ਚਾਹੇ ਪੰਜਾਬੀ ਹੋਣ ਵਜ੍ਹਾ ਕਰਕੇ, ਚਾਹੇ ਸਿੱਖ ਹੋਣ ਵਜ੍ਹਾ ਕਰਕੇ, ਮੁਸਲਮਾਨ ਕਰਕੇ, ਏਸ਼ੀਅਨ ਕਰਕੇ, ਕੋਈ ਵੀ ਕਾਰਨ ਹੋ ਸਕਦਾ, ਲੇਕਿਨ ਅਲਟੀਮੇਟਲੀ ਤਾਂ ਨਫਰਤੀ ਹਿੰਸਾ ਹੈ।
ਜਗ੍ਹਾ ਖਾਲੀ ਕਰ ਗਿਆ ਫੋਟੋ ਦੀ ਤਿੱਗੜੀ ਤੋੜ ਗਿਆ ਸਾਡੇ, ਪਤਾ ਨਹੀਂ ਕਿਹਦੀਆਂ ਨਜ਼ਰਾਂ ਲੱਗ ਗਈਆਂ, ਕੀ ਹੋ ਗਿਆ, ਕੀ ਨਾ ਹੋ ਗਿਆ।
ਕੈਨੇਡਾ ਦੇ ਵਿੱਚ ਅਸੀਂ ਅਕਸਰ ਆਪਣੇ ਨੌਜਵਾਨਾਂ ਨੂੰ ਭੇਜ ਰਹੇ ਹਾਂ, ਪਰ ਇੱਕ ਬਾਈ ਸਾਲਾਂ ਦੇ ਮੁੰਡੇ ਦਾ ਕਤਲ ਹੋ ਚੁੱਕਿਆ ਕੈਨੇਡਾ 'ਚ ਜਦ ਉਹ ਆਪਣਾ ਕੰਮ ਕਰ ਰਿਹਾ ਸੀ। ਦਰਅਸਲ ਟਰੱਕ ਦੇ ਵਿੱਚ ਲੋਡਿੰਗ ਅਨਲੋਡਿੰਗ ਦਾ ਕੰਮ ਹੁੰਦਾ, ਕਿਉਂਕਿ ਇਸ ਦੇ ਚਾਰजेस ਜ਼ਿਆਦਾ ਮਿਲਦੇ ਨੇ ਆਮ ਦੇ ਨਾਲੋਂ, ਪਰ ਔਰ ਵੇਜ ਜ਼ਿਆਦਾ ਹੁੰਦੀ ਹੈ। ਇੱਥੇ ਜਦ ਕੰਮ ਕਰ ਰਿਹਾ ਸੀ ਬਾਈ ਸਾਲਾਂ ਦਾ ਜਸ਼ਨ, ਉਸ ਨੂੰ ਉੱਥੋਂ ਦੇ ਇੱਕ ਚਾਲੀ ਸਾਲਾਂ ਦੇ ਬੰਦੇ ਨੇ, ਐਡਵਨ ਵਿਸਕਰ ਉਸ ਦਾ ਨਾਂ ਦੱਸਿਆ ਜਾ ਰਿਹਾ, ਜਿਸ ਨੇ ਉਸ ਦਾ ਕਤਲ ਕਰ ਦਿੱਤਾ ਬੰਦੇ ਨੇ। ਚਾਲੀ ਸਾਲ ਦੀ ਉਸ ਦੀ ਉਮਰ ਹੈ। ਕਟਰ ਨਾਲ ਉਸ ਮੁੰਡੇ ਨੂੰ ਵੱਢ ਕੇ ਕਹਿੰਦਾ ਕਹਿੰਦਾ ਉਹ ਮੇਰੇ ਤੋਂ ਤਾਂ ਕਤਲ ਹੋ ਗਿਆ। ਇਹ ਗੱਲ ਜੋ ਦੱਸੀ ਹੈ ਉਸ ਲੜਕੇ ਦੇ ਪਿਤਾ ਨੇ ਕਿਹਾ ਕਿ ਇਹ ਸਾਰੀ ਜੋ ਵਾਰਦਾਤ ਉੱਥੇ ਵਾਪਰੀ, ਜੋ ਕੁਝ ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਨੇ ਅੱਗੇ ਮੀਡੀਆ ਨੂੰ ਇਹ ਸਾਂਝਾ ਕੀਤਾ। ਇੱਥੇ ਤੁਹਾਨੂੰ ਪੂਰਾ ਮਾਮਲਾ ਦੱਸਦੇ ਆਖਰਕਾਰ ਹੋਇਆ ਕਿ ਕਿੱਥੋਂ ਦਾ ਇਹ ਨੌਜਵਾਨ ਸੀ, ਕਦੋਂ ਗਿਆ ਸੀ, ਕਿਵੇਂ ਇਹ ਸਭ ਕੁਝ ਹੋਇਆ। ਕੈਨੇਡਾ ਦੇ ਵਿੱਚ ਗਿਆ ਸੀ ਜਸ਼ਨਪ੍ਰੀਤ ਸਿੰਘ ਨਾਂ ਦਾ ਨੌਜਵਾਨ, ਬਾਈ ਸਾਲ ਜਸ਼ਨਪ੍ਰੀਤ ਦੀ ਉਮਰ ਹੈ, ਜਿੱਥੇ ਮਲੇਰਕੋਟਲਾ ਦਾ ਪਿੰਡ ਹੈ ਬਡਲਾ, ਬਡਲਾ ਤੋਂ ਗਿਆ ਸੀ ਐਡਮਿੰਟਨ, ਕੈਨੇਡਾ ਦਾ ਸ਼ਹਿਰ ਹੈ। ਐਡਮਿੰਟਨ ਦੇ ਵਿੱਚ ਬਹੁਤ ਸਾਰੇ ਪੰਜਾਬੀ ਵਸਦੇ ਨੇ ਤੇ ਬਹੁਤ ਉੱਥੇ ਕਾਲਜਸ ਵਗੈਰਾ ਵੀ ਆਸ-ਪਾਸ ਨੇ, ਤੇ ਜਿਸ ਕਰਕੇ ਜੋ ਵਸੋਂ ਹੈ ਉਹ ਕਾਫੀ ਜ਼ਿਆਦਾ ਪੰਜਾਬੀ ਭਾਈਚਾਰੇ ਦੀ। ਪਰ ਹਾਲੀਆ ਸਮੇਂ ਦੇ ਵਿੱਚ ਦੇਖਿਆ ਗਿਆ ਕਿ ਉੱਥੋਂ ਦੀ ਸੋਸ਼ਲ ਮੀਡੀਆ ਦੇ ਉੱਤੇ ਸਿੱਖਾਂ ਪ੍ਰਤੀ ਨਫ਼ਰਤ ਜਾਂ ਫਿਰ ਦਸਤਾਰਧਾਰੀਆਂ ਪ੍ਰਤੀ ਨਫ਼ਰਤ ਬਹੁਤ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ। ਇਸ ਸਭ ਦੇ ਚੱਲਦੇ ਹੀ ਇਸ ਨੌਜਵਾਨ ਦੇ ਪ੍ਰਤੀ ਜੋ ਇਹ ਹਮਲਾ ਕੀਤਾ ਗਿਆ, ਇਸ ਨੂੰ ਪਿਤਾ ਦੇ ਅਨੁਸਾਰ ਇੱਕ ਨਸਲੀ ਹਮਲਾ ਮੰਨਿਆ ਜਾਏ ਕਿ ਇਸ ਨੂੰ ਇੱਕ ਰੇਸਿਜ਼ਮ ਦਾ ਮਾਮਲਾ ਮੰਨਦੇ ਹੋਏ ਇਸ ਵਿਅਕਤੀ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਜਿਸ ਵਿਅਕਤੀ ਨੇ ਕਤਲ ਕੀਤਾ ਉਸਨੇ ਨੌਜਵਾਨ ਨੂੰ ਭਰੋਸੇ 'ਚ ਲੈ ਕੇ ਕਤਲ ਕੀਤਾ। ਜਸ਼ਨ ਹੁਣ ਉੱਥੇ ਕੰਮ ਕਰ ਰਿਹਾ ਸੀ ਕਿਉਂਕਿ ਸਟੂਡੈਂਟ ਵੀਜ਼ਾ ਤੇ ਉਹ ਗਿਆ ਹੋਇਆ ਸੀ, ਪੈਸਿਆਂ ਦੀ ਲੋੜ ਹਰ ਵਿਦਿਆਰਥੀ ਨੂੰ ਹੈ, ਤਾਂ ਟਰੱਕ 'ਚੋਂ ਅਨਲੋਡਿੰਗ ਦਾ ਕੰਮ ਹੁੰਦਾ। ਅਨਲੋਡਿੰਗ ਦਾ ਕੰਮ ਕੀ ਹੈ, ਤੁਹਾਨੂੰ ਸੌਖੇ ਸ਼ਬਦਾਂ 'ਚ ਜੇ ਸਮਝਾਇਆ ਜਾਵੇ ਤਾਂ ਜਿਸ ਤਰ੍ਹਾਂ ਇੱਥੇ ਆਪਣੇ ਮਜ਼ਦੂਰ ਉੱਥੋਂ ਟਰੱਕ ਦੇ ਵਿੱਚੋਂ ਝੋਨੇ ਦੀਆਂ ਬੋਰੀਆਂ ਲਾਹੁੰਦੇ ਨੇ ਜਾਂ ਫਿਰ ਕੋਈ ਹੋਰ ਸਮਾਨ ਲਾਹੁੰਦੇ ਨੇ, ਉਸੇ ਤਰੀਕੇ ਦੇ ਨਾਲ ਜਦ ਉੱਥੋਂ ਟਰੱਕ 'ਚੋਂ ਸਮਾਨ ਲਾਹ ਕੇ ਕਿਸੇ ਗੋਦਾਮ 'ਚ ਭਰਿਆ ਜਾਂਦਾ, ਜਿਸ ਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਅਨਲੋਡਿੰਗ ਕਹਿ ਦਿੰਦੇ ਨੇ, ਕਿ ਉਸ ਤੋਂ ਜੋ ਲੋਡ ਉਸ ਤੇ ਪਾਇਆ ਹੋਇਆ ਉਸ ਨੂੰ ਹੇਠਾਂ।